ਬਾਕੀ ਕੰਮ ਤੇ ਕਰੋ। ਜਿਹੜਾ ਕਹਿੰਦੇ ਵੀ ਥਰੋ ਹੋ ਗਏ, ਮੋਬਾਈਲ ਆ ਜਾਂਦਾ, ਥਰੋ ਹੋ ਗਏ, ਬੀੜੀ ਆ ਜਾਂਦੀ ਆ, ਉਹ ਤੇ ਫੋਨ ਜਾਂਦਾ ਕਿੱਦਾਂ ਰਿੜ ਕੇ ਉਹ ਬੰਦੇ ਕੋਲ?
ਇਹ ਜਿਹੜਾ ਰਾਜਜੀਤ ਤੇ ਇੰਦਰਜੀਤ ਹੀ ਜਿਹੜਾ ਉਹ ਨਸ਼ਾ ਵੇਚਦੇ ਸੀ?
ਬਿਲਕੁਲ ਨਹੀਂ।
ਹੁਣ ਰਾਜਜੀਤ ਇੰਦਰਜੀਤ ਤਾਂ ਕਈ ਸਾਲਾਂ ਤੋਂ ਅੰਦਰ ਆ ਤੇ ਰਾਜਜੀਤ ਵੀ ਮ- ਸਾਹਿਬ ਵੀ ਮੇਰੇ ਖਿਆਲ ਕਰੀਬ ਕਰੀਬ ਹੁਣ ਦਸ ਕੁ ਮਹੀਨੇ ਹੋ ਗਏ ਤੇ ਉਹ ਰੂਪੋਸ਼ ਹੋਏ ਆ, ਲੱਭ ਨਹੀਂ ਰਹੇ
ਵੇਖੋ ਭੰਡਾਰੀ ਸਾਹਿਬ, ਕੁਇੰਟਲਾਂ ਕੁਇੰਟਲਾਂ ਨਸ਼ਾ ਫੜ ਲਿਆ, ਸਮਗਲਰ ਨੂੰ ਬਾਹਰੋਂ ਫੜੇ ਜਾਣ ਡੇ, ਮਹਾਦੇਵ ਐਪ ਦਾ ਬੰਦਾ ਫੜ ਕੇ ਦੁਬਈਓਂ ਲੈਣ ਲੱਗੇ ਆ, ਤੇ ਰਾਜਜੀਤ ਤੁਹਾਡੇ ਕੋਲ ਇੰਡੀਆ 'ਚ ਨਹੀਂ ਫੜਿਆ ਜਾਣ ਡਿਆ।
ਜੀ। ਵੀ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਪੰਜਾਬ ਦਾ ਭਲਾ ਜੇ ਤੁਸੀਂ ਚਾਹੁੰਦੇ ਹੋ ਤੇ ਪੰਜਾਬ ਦਾ ਭਲਾ ਹੋ ਕਿਉਂ ਨਹੀਂ ਰਿਹਾ? ਪੰਜਾਬ ਕਰਜ਼ਾਈ ਹੋ ਗਿਆ, ਤੁਸੀਂ ਮਾਲਾ ਮਾਲ ਹੋ ਗਏ। ਮਤਲਬ ਦੇਖੋ, ਇਹ ਕਹਿਣੀ ਤੇ ਕਥਨੀ 'ਚ ਫਰਕ ਰੋਕੋ, ਇਹ ਨਹੀਂ ਤੇ ਉਹ ਨਾ ਹੋਵੇ ਵੀ ਇੱਕ ਦਿਨ ਲੋਕ ਤੁਹਾਨੂੰ ਢਾਉਣ ਲੱਗ ਪੈਣ। ਵੀ ਤੁਸੀਂ ਵੀ ਛੇ ਮਹੀਨੇ 'ਚ ਇਲੈਕਸ਼ਨ ਕਰਾਉਣਾ ਹੈ, ਵੀ ਇੱਥੇ ਤੁਸੀਂ ਬੰਦਾ ਰਿਟਾਇਰ ਹੋ ਜਾਂਦਾ। ਜਦੋਂ ਮੁਲਕ ਆਜ਼ਾਦ ਹੋਇਆ ਸੀ ਉਦੋਂ ਪਾਪੂਲੇਸ਼ਨ ਸੀ ਤੇਤੀ ਕਰੋੜ, ਹੁਣ ਇੱਕ ਸੌ ਬਤਾਲੀ ਕਰੋੜ ਤੇ ਅਸੀਂ ਜਾ ਪਹੁੰਚੇ ਹਾਂ। ਵੀ ਇਹ ਬੰਦੇ ਭਰਤੀ ਕਿਉਂ ਨਹੀਂ ਕੀਤੀ ਜਾਂਦੇ?
ਸਟਾਫ ਨੂੰ ਅਪਗ੍ਰੇਡ ਕਰਨਗੇ ਫਿਰ ਹੀ ਇਹ ਕਾਨੂੰਨ ਲਾਗੂ ਹੋਊਗਾ, ਅਜੇ ਨਹੀਂ ਹੋ ਸਕਦਾ। ਬੇਸਿਕ ਜਿਹੜੀ ਆ ਨੈਸੈਸਿਟੀ ਹੀ ਨਹੀਂ ਥਾਣਿਆਂ ਦੀਆਂ ਪੂਰੀਆਂ ਹੈਗੀਆਂ। ਤੇ ਇੱਥੇ ਇੱਥੇ ਵੇਖ ਲਓ, ਆ ਬਟਾਲਾ ਰੋਡ ਤੇ ਸੜਕ ਦੇ ਉੱਤੇ ਕਬਜ਼ਾ ਕਰਕੇ ਚੌਂਕੀ ਬਣਾਈ ਵਿਜੇ ਨਗਰ ਬਾਈਪਾਸ ਤੇ ਜਿੰਨੀਆਂ ਚੌਂਕੀਆਂ ਸੜਕਾਂ ਤੇ ਬਣੀਆਂ, ਉਹਨਾਂ ਕੋਲ ਬਾਥਰੂਮ ਕਰਨ ਨੂੰ ਜਗ੍ਹਾ ਨਹੀਂ ਹੈਗੀਆਂ।
ਤੁਸੀਂ ਰਕੇਸ਼ ਜੀ ਸਵਾਲ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੱਲ ਜਵਾਬ ਦਿੱਤਾ ਹੈ, ਜਦੋਂ ਨਵਜੋਤ ਸਿੰਘ ਸਿੱਧੂ ਨੇ ਇਹ ਕਿਹਾ ਸੀਗਾ ਵੀ ਪਝੱਤਰ ਪੱਚੀ ਦਾ ਖੇਡ ਚੱਲਦਾ ਸੀ ਪੁਰਾਣੀਆਂ ਸਰਕਾਰਾਂ ਵੇਲੇ ਤੇ ਹੁਣ ਅੱਸੀ ਵੀਹ ਦਾ ਚੱਲਣ ਲੱਗ ਪਿਆ। ਤੇ ਜਵਾਬ ਦਿੱਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤੇ ਸਿੱਧੂ ਚੁੱਪ ਥੋੜੀ ਰਹਿੰਦੇ ਆ।
ਵੀ ਕਾਂਗਰਸ ਨੂੰ ਹਾਰ ਕੇ ਵੀ ਅਕਲ ਨਹੀਂ ਆਈ।
ਜੀ।
ਕਾਂਗਰਸ ਨੂੰ ਕੋਈ ਨਹੀਂ ਹਰਾਉਂਦਾ, ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਆ। ਇਹ ਲੜੀ ਜਾਂਦੇ ਆ। ਵੇਖੋ, ਪਹਿਲਾਂ ਸਿੱਧੂ ਦਾ ਟਕਰਾਵ ਰਿਹਾ, ਅਹਿਮ ਦੀ ਲੜਾਈ ਹੈ, ਕੁਰਸੀ ਦੀ ਲੜਾਈ ਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ D four news. ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਪੰਜਾਬ ਦੇ ਵਿੱਚ ਕਈ ਸਰਕਾਰਾਂ ਬਦਲ ਗਈਆਂ, ਨਸ਼ੇ ਤੇ ਸਰਕਾਰਾਂ ਬਣੀਆਂ ਤੇ ਨਸ਼ਾ ਖਤਮ ਨਹੀਂ ਹੋਇਆ ਤੇ ਸਰਕਾਰਾਂ ਚਲੀਆਂ ਗਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਵੀਹ ਬਾਈ ਮਹੀਨੇ ਹੋ ਗਏ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਸੀ ਕਿ ਇੱਕ ਸਾਲ ਦੇ ਵਿੱਚ ਮੈਂ ਨਸ਼ਾ ਖਤਮ ਕਰ ਦੂੰਗਾ। ਪੰਦਰਾਂ ਅਗਸਤ ਨੂੰ ਉਹਨਾਂ ਨੇ ਆਖਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਤੇ ਜਨਵਰੀ ਆ ਗਿਆ ਤੇ ਹੁਣ ਸੁਪਰੀਮ ਕੋਰਟ ਨੇ ਵੱਡੀ ਟਿੱਪਣੀ ਕੀਤੀ ਹੈ, ਆਖਿਆ ਕਿ ਪੰਜਾਬ ਨੂੰ ਡਰੱਗਸ ਦੀ ਦਲਦਲ ਦੇ ਵਿੱਚ ਝੋਕਣ ਲਈ ਦਵਾ ਉਦਯੋਗ ਤੇ ਪੁਲਿਸ ਅਫਸਰ ਜ਼ਿੰਮੇਦਾਰ ਨੇ। ਸੁਪਰੀਮ ਕੋਰਟ ਨੇ ਤਲਖ ਟਿੱਪਣੀ ਕੀਤੀ ਹੈ, ਜੇਲ੍ਹ ਦੇ ਵਿੱਚ ਕੈਦੀ ਮੌਜ ਮਸਤੀ ਕਰ ਰਹੇ ਨੇ, ਪਾਰਟੀਆਂ ਕਰ ਰਹੇ ਨੇ, ਆਖਰਕਾਰ ਜੈਮਰ ਕਿਉਂ ਨਹੀਂ ਲੱਗੇ ਅਦਾਲਤਾਂ ਦੇ ਵਿੱਚ? ਏਡੀਜੀਪੀ ਸ਼ਰਮਿੰਦਾ ਹੋ ਰਹੇ ਨੇ ਜਾ ਜਾ। ਇਹ ਹੋ ਕੀ ਰਿਹਾ? ਵਾਰ-ਵਾਰ ਕਿਉਂ ਆਰੋਪੀਆਂ ਨੂੰ ਬੇਲ ਮਿਲਦੀ ਏ? ਕੇਂਦਰ ਸਰਕਾਰ ਅੰਗਰੇਜ਼ਾਂ ਦੇ ਜ਼ਮਾਨੇ ਦੇ ਕਾਨੂੰਨ ਤਾਂ ਬਦਲਣ ਜਾ ਰਹੀ ਹੈ, ਰਾਸ਼ਟਰਪਤੀ ਨੇ ਵੀ ਮਨਜ਼ੂਰੀ ਇਹਨਾਂ ਕਾਨੂੰਨਾਂ ਨੂੰ ਦੇ ਦਿੱਤੀ ਹੈ, ਪਰ ਪ੍ਰਦੇਸ਼ਾਂ ਦੇ ਥਾਣਿਆਂ ਦੀ ਜਿਹੜੀ ਹਾਲਤ ਹੈ ਉਹ ਤੋਂ ਲੱਗਦਾ ਨਹੀਂ ਕਿ ਇਹ ਕਾਨੂੰਨ ਜਿਹੜੇ ਆ ਉਹ ਛੇਤੀ ਲਾਗੂ ਹੋ ਪਾਣਗੇ, ਕਿਉਂਕਿ ਹਜ਼ਾਰਾਂ ਪੁਲਿਸ ਅਫਸਰ ਜਿਹੜੇ ਨੇ ਉਹ ਸਾਡੇ ਕੋਲ ਘੱਟ ਨੇ, ਥਾਣਿਆਂ ਦੇ ਵਿੱਚ ਸਟਾਫ ਨਹੀਂ ਹੈ, ਕਈ ਥਾਣਿਆਂ ਦੇ ਵਿੱਚ ਫੋਨ ਤੱਕ ਮੌਜੂਦ ਨਹੀਂ ਹੈ, ਪੁਲਿਸ ਮਾਨਸਿਕ ਤਣਾਅ 'ਚ ਹੈ, ਅਦਾਲਤਾਂ ਦੇ ਵਿੱਚ ਜੱਜ ਨਹੀਂ ਨੇ। ਹੁਣ ਗੱਲ ਕਰਾਂਗੇ ਕਾਂਗਰਸ ਦੀ। ਇੱਕ ਪਾਸੇ ਤੇ ਕਾਂਗਰਸ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਜਿੱਤਣ ਵਾਸਤੇ ਪੂਰਾ ਜ਼ੋਰ ਲਗਾ ਰਹੀ ਹੈ, ਆਲਾ ਕਮਾਨ I N D I ਗਠਬੰਧਨ ਕਰਕੇ ਤੇ ਜਿਹੜਾ ਕੋਸ਼ਿਸ਼ ਕਰ ਰਿਹਾ ਹੈ ਕਿ ਅਸੀਂ ਵਨ ਟੂ ਵਨ ਫਾਈਟ ਦੇਣੀ ਹੈ ਤੇ ਪੰਜਾਬ ਦੇ ਵਿੱਚ ਵੀ ਇਹ ਨਬਜ਼ ਟਟੋਲੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਗਠਬੰਧਨ ਹੋਏ ਜਾਂ ਨਾ ਹੋਵੇ। ਇਹਨੂੰ ਲੈ ਕੇ ਜਿਹੜੇ ਹੈ ਕਿ ਪੰਜਾਬ ਦੇ ਨਵੇਂ ਇੰਚਾਰਜ ਬਣਾਏ ਗਏ ਦਵਿੰਦਰ ਯਾਦਵ, ਉਹ ਕਈ ਦਿਨਾਂ ਤੋਂ ਪੰਜਾਬ 'ਚ ਨੇ, ਪਰ ਕਾਂਗਰਸ ਦੀ ਲੜਾਈ ਪੰਜਾਬ 'ਚ ਜਿਹੜੀ ਹੈ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ। ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਵਿੱਚ ਲਗਾਤਾਰ ਖਿੱਚਤਾਨ ਜਾਰੀ ਹੈ, ਇਹਤੇ ਵੀ ਗੱਲਬਾਤ ਕਰਾਂਗੇ। ਤੇ ਨਿਤਿਨ ਗਡਕਰੀ ਕੱਲ ਪੰਜਾਬ ਦੇ ਵਿੱਚ ਸਨ ਤੇ ਉਹਨਾਂ ਨੇ ਚਾਰ ਹਜ਼ਾਰ ਕਰੋੜ ਦੇ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਕੀਤਾ ਹੈ ਤੇ ਹੋਰ ਵੀ ਆਖਿਆ ਕਿ ਛੇਤੀ ਹੀ ਬਾਰਾਂ ਹਜ਼ਾਰ ਕਰੋੜ ਦੇ ਪ੍ਰੋਜੈਕਟ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਪੰਜਾਬ ਦੇ ਵਿੱਚ ਸ਼ੁਰੂ ਕਰੇਗੀ। ਔਰ ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੌਜੂਦ ਨਹੀਂ ਸਨ। ਇਹਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਮੇਰੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ, ਸਿਹਤ ਦਾ ਸੁਣਾਓ ਪਹਿਲੇ, ਕੀ ਹਾਲ ਹੈ?
ਨਮਸਕਾਰ ਭੰਡਾਰੀ ਸਾਹਿਬ, ਠੀਕ ਹੈ ਕਿ ਨਹੀਂ?
ਕਾਫੀ ਦਿਨਾਂ ਬਾਅਦ ਤੁਸੀਂ ਆਏ ਹੋ, ਦਰਸ਼ਕ ਯਾਦ ਕਰਦੇ ਤੁਹਾਨੂੰ। ਅੱਛਾ ਰਾਕੇਸ਼ ਜੀ, ਸਰਕਾਰਾਂ ਬਦਲ ਗਈਆਂ।
ਜੀ ਸਰ। ਜੀ ਜੀ
ਦੋ ਹਜ਼ਾਰ ਤੇਰਾਂ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਸੂ ਮੋਟੋ ਲਿਆ, ਸਿੱਟ ਦੀ ਸਿੱਟ ਬਣੀ, ਦੋ ਹਜ਼ਾਰ ਅਠਾਰਾਂ ਚ ਰਿਪੋਰਟ ਆਈ, ਪੰਜ ਸਾਲ ਤੱਕ ਉਹ ਰਿਪੋਰਟਾਂ ਪਈਆਂ ਰਹੀਆਂ ਤੇ ਨਸ਼ਾ ਜਿਹੜਾ ਮੁੱਕਿਆ ਨਹੀਂ।
ਜੀ ਬੰਦ ਰਹੇ
ਫਿਰ ਬਰਖਾਸਤ ਕੀਤੇ ਜਾਂਦੇ ਏਆਈਜੀ ਰਾਜਜੀਤ ਸਿੰਘ, ਉਹਨਾਂ ਦਾ ਜਿਹੜਾ ਕਿ ਚਹੇਤਾ ਸੀ ਇੰਦਰਜੀਤ ਸਿੰਘ, ਉਹਦੇ ਘਰੋਂ ਕਿੰਨਾ ਸਮਾਨ ਫੜਿਆ ਜਾਂਦਾ ਜੀ।
ਇੰਦਰਜੀਤ।
ਹੁਣ ਅੱਗੇ ਜੀ ਸਵਾਲ ਹੈ ਕਿ ਕਈ ਵੀਡੀਓਜ਼ ਆਉਂਦੀਆਂ ਵੀ ਜਿਵੇਂ ਜੇਲ੍ਹ ਦੇ ਵਿੱਚ ਕੈਦੀ ਕਿਸ ਤਰ੍ਹਾਂ ਨੱਚ ਰਹੇ, ਟੱਪ ਰਹੇ ਤੇ ਪਾਰਟੀਆਂ ਬਰਥਡੇ ਮਨਾ ਰਹੇ। ਸੁਪਰੀਮ ਕੋਰਟ ਨੇ ਬੜੀ ਤਲਖ ਟਿੱਪਣੀ ਕੀਤੀ ਹੈ।
ਬਿਲਕੁਲ ਤੁਹਾਡੀ ਗੱਲ ਠੀਕ ਆ। ਦੀ ਵੇਖੋ ਵੀ ਦੋ ਸਰਕਾਰਾਂ ਚੱਲ ਗਈਆਂ ਨਸ਼ੇ ਦੇ ਮੁੱਦੇ ਤੇ, ਜਿੱਦਾਂ ਦੀ ਦੱਸਿਆ ਤੇ ਤੀਜੀ ਬਣ ਗਈ।
ਜੀ ਜੀ।
ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਟਾਈਮ ਤੇ ਲਿਆ ਪੰਦਰਾਂ ਅਗਸਤ ਤੱਕ ਦਾ, ਵੀ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੱਕ ਨਸ਼ਾ ਮੁਕਤ ਕਰ ਦਿਆਂਗੇ ਪੰਜਾਬ ਨੂੰ, ਪਰ ਲੱਗਦਾ ਨਹੀਂ ਹੋਵੇਗਾ।
ਜੀ ਜੀ।
ਵੇਖ ਲਓ ਕੁਇੰਟਲਾਂ ਦੇ ਕੁਇੰਟਲਾਂ ਨਸ਼ਾ ਫੜਿਆ ਜਾ ਰਿਹਾ। ਬਹੁਤ ਵਧੀਆ ਪੁਲਿਸ ਕੰਮ ਕਰ ਰਹੀ ਹੈ।
ਜੀ ਜੀ
ਕਾਲੀਆਂ ਭੇੜਾਂ ਵੀ ਆ ਜਿਹੜੀਆਂ ਨਸ਼ੇ ਨਸ਼ੇ ਵਾਲੇ ਤਸਕਰਾਂ ਦੇ ਨਾਲ ਰਲੀਆਂ। ਹੁਣ ਇਹ 'ਤੇ ਹੀ ਸਾਡੀਆਂ ਕੋਰਟਾਂ ਵੀ ਬਹੁਤ ਸਖਤ ਹੋਈਆਂ, ਮਾਨਨੀਆਂ ਕੋਰਟਾਂ, ਹਾਈ ਕੋਰਟ ਵੀ ਤੇ ਸੁਪਰੀਮ ਕੋਰਟ ਨੇ ਵੀ ਤਲਖ ਟਿੱਪਣੀ ਕੀਤੀ।
ਜੀ
ਉਹਨਾਂ ਕਿਹਾ ਵੀ ਨਸ਼ੀਲੇ ਪਦਾਰਥਾਂ ਦੇ ਖਤਰੇ ਦੀ ਚਪੇਟ 'ਚ ਆ ਗਿਆ ਪੰਜਾਬ।
ਜੀ।
ਉਹ ਆਂਦੇ ਵੀ ਇਹ ਜਿਹੜਾ ਡਰੱਗ ਮਾਫੀਆ ਇੱਥੇ ਆਪਣੇ ਪੈਰ ਪਸਾਰ ਚੁੱਕਾ।
ਜੀ।
ਡਰੱਗ ਤੇ ਨਸ਼ੀਲੇ ਪਦਾਰਥ ਜਿਹੜੇ ਬਾਰਡਰ ਏਰੀਏ ਤੋਂ, ਬਾਰਡਰ ਪਾਰ ਤੋਂ ਆ ਰਹੇ ਆ, ਸਰਹੱਦ ਪਾਰ ਤੋਂ ਤੋਂ ਉਹਨਾਂ ਇਹ ਵੀ ਸ਼ੰਕਾ ਜ਼ਾਹਿਰ ਕੀਤੀ ਵੀ ਕੁਛ ਜਿਹੜੇ ਡਰੱਗ ਮੈਨੂਫੈਕਚਰਰ ਹੈਗੇ ਆ ਤੇ ਕੁਛ ਪੁਲਿਸ ਅਫਸਰ ਆ ਤੇ ਕੁਛ ਵਪਾਰੀ ਜਿਹੜੇ ਤਾਂ ਅਮੀਰ ਲੋਇਆ ਦੇ, ਕਿਉਂ ਈਜੀ ਮਨੀ ਹੈ ਨਾ ਇਹਦੇ ਵਿੱਚ ਛੇਤੀ ਪੈਸੇ ਆ ਜਾਂਦੇ ਆ।
ਜੀ। ਹਾਂਜੀ ਜੀ ਜੀ
ਉਹ ਆਂਦੇ ਵੀ ਇਹਨਾਂ ਦੀ ਤਸਕਰੀ, ਮਾਦਕ ਪਦਾਰਥ ਜਿਹੜੇ ਆ, ਨਸ਼ੀਲੇ ਪਦਾਰਥ, ਇਹ ਤਸਕਰੀ ਦੇ ਵਿੱਚ ਇਹਨੂੰ ਵੀ ਸ਼ਾਮਲ ਹੋਣ ਦੀ ਸ਼ੰਕਾ ਪ੍ਰਗਟ ਕੀਤੀ ਆ ਮਾਨਯੋਗ ਸੁਪਰੀਮ ਕੋਰਟ ਨੇ।
ਜੀ।
ਜਸਟਿਸ ਸੂਰਯਕਾਂਤ ਤੇ ਜਸਟਿਸ ਦੀਪਾਂਕਰ ਦੱਤਾ, ਉਹਨਾਂ ਦੀ ਪੀਠ ਨੇ ਆਖਿਆ ਪੀਠ ਨੇ ਆਖਿਆ ਕਿ ਪੰਜਾਬ ਦੇ ਡਰੱਗ ਦੀ ਲਤ 'ਤੇ ਬੇਹੱਦ ਅਫਸੋਸ ਉਹਨਾਂ ਨੇ ਪ੍ਰਗਟ ਕੀਤਾ ਤੇ ਕਿਹਾ ਵੀ ਪੰਜਾਬ ਦੀ ਪਹਿਲਾਂ ਲੋਕੀ ਮਿਸਾਲ ਦਿੰਦੇ ਸੀ ਤੇ ਬੜੀ ਸ਼ਰਮ ਦੀ ਗੱਲ ਵੀ ਹੁਣ ਇੱਥੋਂ ਦੇ ਲੋਕ ਨਸ਼ੇ ਦੀ ਲਤ 'ਚ ਲੱਗ ਚੁੱਕੇ ਆ।
ਹਾਂ ਜੀ।
ਇਹ ਜਿਹੜਾ ਸਾਰੇ ਉਹਨਾਂ ਨੇ ਟਿੱਪਣੀਆਂ ਕੀਤੀਆਂ ਕਿ ਪ੍ਰਵਿੰਦਰ ਸਿੰਘ ਹੀ ਉਹਨੇ ਐਨ ਡੀ ਸੀ ਪੀ ਐਕਟ ਦੀ ਨਾ ਵਾਸਤੇ ਅਗਾਊਂ ਜ਼ਮਾਨਤ ਪਾਈ ਸੀ, ਉੱਤੇ ਕੇਸ ਰਜਿਸਟਰਡ ਹੈਗਾ ਸੀ।
ਜੀ।
ਅਦਾਲਤ ਨੇ ਕਿਹਾ ਵੀ ਇਹੋ ਜਿਹੇ ਕੇਸਾਂ ਦੀ ਸੁਣਵਾਈ 'ਚ ਰਹਿਮ ਨਹੀਂ ਵਰਤਣਾ ਚਾਹੀਦਾ, ਉਦਾਰਤਾ ਨਹੀਂ ਵਰਤਣੀ ਚਾਹੀਦੀ।
ਬਿਲਕੁਲ ਠੀਕ ਹੈ।
ਉਹ ਆਂਦੇ ਵੀ ਇਹ ਲੋਕ ਬਿੱਲ ਵੇਖਣਾ ਚਾਹੀਦਾ ਵੀ ਕਿਹੜਾ ਕਿਹੜਾ ਕੰਮ ਕਰਦੇ ਨੇ, ਦੁਬਾਰਾ ਕਿ ਨਸ਼ੇ 'ਚ ਲੱਗੇ। ਆਂਦੇ ਸੁਣਨ ਲੱਗਿਆ ਨਾ ਬੜਾ ਸੋਚ ਸਮਝ ਕੇ ਜ਼ਮਾਨਤ ਦੇਣੀ ਚਾਹੀਦੀ ਆ, ਤੇ ਜ਼ਮਾਨਤ ਉਹਨਾਂ ਨੇ ਨੂੰ ਦਿੱਤੀ ਨਹੀਂ ਬੰਦੇ ਨੂੰ।
ਜੀ ਜੀ ਜੀ
ਉਹਨਾਂ ਨੇ ਕਿਹਾ ਵੀ ਇਹ 'ਚ ਬਿਲਕੁਲ ਐਂ ਸਤਰਕ ਰਹਿਣਾ ਚਾਹੀਦਾ, ਇਹੋ ਜਿਹੇ ਲੋਕਾਂ ਨੂੰ ਜ਼ਮਾਨਤ ਨਹੀਂ ਦੇਣੀ ਚਾਹੀਦੀ, ਵੀ ਜਿਹੜੀ ਵੀ ਅਦਾਲਤ ਦਿੰਦੀ ਆ ਪਹਿਲਾਂ ਚੰਗੀ ਤਰ੍ਹਾਂ ਵੇਖੇ ਵੀ ਕਿਤੇ ਦੁਬਾਰਾ ਕਿ ਨਹੀਂ ਇਹ ਲੱਗਾ ਇਸ ਕੰਮ 'ਚ।
ਜੀ।
ਇਹ ਪ੍ਰਵਿੰਦਰ ਸਿੰਘ ਦੇ ਭੰਡਾਰੀ ਸਾਹਿਬ ਇੱਕ ਪਹਿਲਾਂ ਵੀ ਕੇਸ ਹੈਗਾ ਸੀ।
ਆਰ ਕੇ ਜੀ, ਆਰ ਕੇ ਜੀ, ਇਹ ਸੁਪਰੀਮ ਕੋਰਟ ਨੇ ਬਿਲਕੁਲ ਕੁਝ ਦਿਨ ਪਹਿਲਾਂ ਵੀ ਇੱਕ ਟਿੱਪਣੀ ਕੀਤੀ ਸੀ ਵੀ ਥੱਲੜੀਆਂ ਹੇਠਲੀਆਂ ਅਦਾਲਤਾਂ ਨੂੰ ਵੇਖਣੀਆਂ ਚਾਹੀਦੀਆਂ, ਵੀ ਬਹੁਤ ਸਾਰੇ ਤੁਸੀਂ ਦੇਖੋ ਅਸੀਂ ਕਈ ਵਾਰੀ ਪ੍ਰੋਗਰਾਮ ਕਰਦੇ ਹਾਂ ਵੀ ਬੰਦਾ ਜੇਲ੍ਹ 'ਚ ਹੁੰਦਾ ਹੈ, ਜੇਲ੍ਹ 'ਚੋਂ ਹੀ ਕਹਿੰਦਾ ਵੀ ਡਿਲੀਵਰੀ ਕਿੱਥੋਂ ਲੈਣੀ ਤੇ ਕਿੱਥੇ ਦੇਣੀ ਹੈ। ਨਾਲ ਕਿ ਜੀ ਇੱਕ ਹੋਰ ਜਿਹੜੀ ਗੱਲ ਹੈ, ਜੋ ਸਰਕਾਰਾਂ ਜੀ ਜੀ
ਹਾਂ, ਉਹਨਾਂ ਨੇ ਪਹਿਲਾਂ ਇਹਦੀ ਗੱਲ ਸੁਣਦੇ ਹਾਂ। ਉਹਨਾਂ ਨੇ ਕਿਹਾ ਵੀ ਇਹ ਪਹਿਲਾਂ ਵੀ ਡਰੱਗ ਤਸਕਰੀ ਦੇ ਵਿੱਚ ਇਨਵੋਲਵ ਹੈਗਾ, ਇੱਥੋਂ ਇੰਝ ਲੱਗਦਾ ਵੀ ਇਹ ਜਿਹੜੇ ਤੇ ਆਰੋਪ ਆ ਸਹੀ ਹੈਗੇ ਆ, ਤੇ ਜੇ ਇਹਨੂੰ ਹੁਣ ਫਿਰ ਜ਼ਮਾਨਤ ਦੇਤੀ ਤੇ ਇਹਨੇ ਫਿਰ ਇਸੇ ਕੰਮ 'ਚ ਲੱਗ ਜਾਣਾ।
ਜੀ ਜੀ
ਜਦੋਂ ਸਿਪਾਹੀ ਨਹੀਂ ਫੜਿਆ ਸੀ, ਉਹਦਾ ਪਾਪਾ ਵੀ ਇਹ ਕੰਮ ਕਰਦਾ ਸੀ।
ਜੀ
ਜ਼ਿਆਦਾਤਰ ਵੇਖੋ ਉਹਨਾਂ ਦੇ ਚਾਰ ਚਾਰ ਪੰਜ ਪੰਜ ਕੇਸ ਹੋ ਜਾਂਦੇ, ਬਿੱਲ ਲਾ ਕੇ ਫਿਰ ਲੱਗ ਜਾਂਦੇ ਆ।
ਸਾਢੇ ਸੱਤ ਫੁੱਟੀਆ।
ਸਾਢੇ ਸੱਤ ਫੁੱਟੀਆ।
ਜੀ
ਉਹ ਆਂਦੇ ਵੀ ਇਹ ਬੰਦਾ ਹੈ, ਜਿਹੜੇ ਇੱਦਾਂ ਦੇ ਲੋਕ ਹੁੰਦੇ ਆ ਜ਼ਮਾਨਤ ਦੇ ਹੱਕਦਾਰ ਨਹੀਂ ਹੁੰਦੇ। ਉਹ ਜਿਹੜੀ ਗੱਲ ਕੀਤੀ ਡਾਂਸ ਪਾਰਟੀਆਂ ਦੀ, ਕੱਲ੍ਹ ਜੇਲ੍ਹਾਂ ਦੇ ਮਾਮਲੇ 'ਚ ਮਾਨਯੋਗ ਹਾਈ ਕੋਰਟ ਦੇ ਵਿੱਚ ਸੁਣਵਾਈ ਹੈਗੀ ਸੀ।
ਜੀ ਜੀ
ਹਾਈ ਕੋਰਟ ਨੇ ਜਿਹੜੇ ਜੇਲ੍ਹਾਂ 'ਚ ਪਾਰਟੀਆਂ ਫੋਨ ਚੱਲ ਤੇ ਬੜੀ ਸਰਕਾਰ ਨੂੰ ਫਟਕਾਰ ਲਾਈ।
ਜੀ
ਉਹਨੇ ਕਿਹਾ ਵੀ ਜੇ ਇੱਦਾਂ ਦੀਆਂ ਪਾਰਟੀਆਂ ਬੰਦ ਨਾ ਨਾ ਹੋਈਆਂ ਤੇ ਸਾਨੂੰ ਸਖਤ ਐਕਸ਼ਨ ਲੈਣਾ ਪਊਗਾ।
ਜੀ
ਆਂਦੇ ਇੱਕ ਬੰਨੇ ਵੇਖੋ ਜੇਲ੍ਹਾਂ 'ਚ ਪਾਰਟੀਆਂ ਚੱਲਣ ਡੀਆਂ, ਦੂਜੇ ਬੰਨੇ ਉਹ ਵਿਚਾਰਾ ਏ ਡੀ ਵੀ ਜੇਲ੍ਹ ਕਦੀ ਇੱਕ ਅਦਾਲਤ 'ਚ ਪੇਸ਼ ਹੁੰਦਾ, ਕਦੀ ਦੂਜੀ 'ਚ ਪੇਸ਼ ਹੁੰਦਾ, ਮਾਹੀ ਵਾਂਗੂ ਸ਼ਰਮਿੰਦਾ ਹੋਣ ਡੇ ਆ। ਉਹ ਆਂਦੇ ਵੀ ਇਹਨਾਂ ਨੂੰ ਰੋਕੋ, ਨਹੀਂ ਤੇ ਅਸੀਂ ਸਖਤ ਐਕਸ਼ਨ ਲਵਾਂਗੇ। ਉਹਨਾਂ ਪੁੱਛਿਆ ਵੀ ਜੇਲ੍ਹ 'ਚ ਜੈਮਰ ਕਿਉਂ ਨਹੀਂ ਲਾ ਰਹੇ ਤੁਸੀਂ?
ਜੀ
ਸਾਰਾ ਕੰਮ ਜੇਲ੍ਹਾਂ 'ਚੋਂ ਚੱਲਣ ਡਿਆ, ਜੈਮਰ ਲਾਓ, ਸੀ ਸੀ ਟੀ ਲਾਓ, ਨਾਈਲੋਨ ਨੈੱਟ ਲਾਓ, ਬੋਡੀ ਸਕੈਨਰ ਲਾਓ। ਸਰਕਾਰ ਨੇ ਕਿਹਾ ਵੀ ਸਾਨੂੰ ਤਾਂ ਕਿੰਨਾ ਟਾਈਮ ਲੱਗੂ, ਤੁਹਾਨੂੰ ਇੰਨੇ ਵਾਰੀ ਟਾਈਮ ਦਿੱਤਾ। ਆਂਦੇ ਛੇ ਤੋਂ ਡੇਢ ਸਾਲ, ਛੇ ਮਹੀਨੇ ਤੋਂ ਡੇਢ ਸਾਲ।
ਜੀ ਛੇ ਮਹੀਨੇ
ਉਹ ਆਂਦੇ ਵੀ ਛੇ ਮਹੀਨੇ ਤੋਂ ਡੇਢ ਸਾਲ ਨਹੀਂ, ਤੁਹਾਨੂੰ ਆਖਰਲਾ ਮੌਕਾ ਦਿੰਦੇ, ਹੁਣ ਸਾਨੂੰ ਟਾਈਮ ਲਿਮਟ ਦਿਓ। ਆਂਦੇ ਜੀ ਸਕੈਨਰ ਅਸੀਂ ਸੈਂਟਰ ਤੋਂ ਮੰਗਾਉਣਾ ਤੇ ਮਨਜ਼ੂਰੀ ਲਓ, ਸਕੈਨਰ ਲਾਉਣ ਦੀ ਮਨਜ਼ੂਰੀ ਲੈ ਲਓ ਉਹਨਾਂ ਕੋਲੋਂ, ਉਹ ਬਾਕੀ ਕੰਮ ਤੇ ਕਰੋ।
ਠੀਕ ਹੈ।
ਜਿਹੜਾ ਕਹਿੰਦੇ ਵੀ ਥਰੋ ਹੋ ਗਏ, ਮੋਬਾਈਲ ਆ ਜਾਂਦਾ, ਥਰੋ ਹੋ ਗਏ, ਬੀੜੀ ਆ ਜਾਂਦੀ ਆ, ਉਹ ਤੇ ਫੋਨ ਜਾਂਦਾ ਕਿੱਦਾਂ ਰਿੜ ਕੇ ਉਹ ਬੰਦੇ ਕੋਲ।
ਕਿ ਜੀ ਤੁਸੀਂ ਦੇਖੋ ਕਿੱਡਾ ਕਹਿੰਦੇ ਨੇ ਵੀ ਹਾਸੋਜਨਕ ਸਥਿਤੀ ਹੈ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆਇਆ ਨੌ ਮਹੀਨੇ ਤੋਂ ਬਾਅਦ ਸਮਾਂ ਹੋ ਗਿਆ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੋਂ ਹੋ ਗਿਆ।
ਹਾਂ, ਉਹਨਾਂ ਨੇ ਕਿਹਾ, ਪੁੱਛਿਆ ਵੀ ਕੀ ਕੀਤਾ ਜਾਂਦੇ, ਦੋ ਐਫ ਆਈ ਆਰ ਦਰਜ ਕਰਤੀਆਂ ਜੀ। ਉਹ ਐਫ ਆਈ ਆਰ ਦਰਜ ਕੀਤੀ, ਹੁਣ ਅੱਗੇ ਕੀ ਕੀਤਾ ਜੇ? ਨੌ ਮਹੀਨੇ ਤੇ ਤੁਹਾਨੂੰ ਐਫ ਆਈ ਆਰ ਦਰਜ ਕਰਦਿਆਂ ਲੱਗੇ।
ਅੱਗੇ ਜੀ ਦੇਖੋ, ਅਸੀਂ ਕਈ ਵਾਰੀ ਅੱਗੇ ਕਿਹਾ ਵੀ ਇਕੱਲਾ ਰਾਜਜੀਤ ਤੇ ਇੰਦਰਜੀਤ ਹੀ ਜਿਹੜਾ ਉਹ ਨਸ਼ਾ ਵੇਚਦੇ ਸੀਗੇ।
ਬਿਲਕੁਲ ਨਹੀਂ।
ਹੁਣ ਰਾਜਜੀਤ ਇੰਦਰਜੀਤ ਤਾਂ ਕਈ ਸਾਲਾਂ ਤੋਂ ਅੰਦਰ ਆ ਤੇ ਰਾਜਜੀਤ ਵੀ ਸਾਹਿਬ ਵੀ ਮੇਰੇ ਖਿਆਲ ਕਰੀਬ ਕਰੀਬ ਹੁਣ ਦਸ ਕੁ ਮਹੀਨੇ ਹੋ ਗਏ ਤੇ ਉਹ ਰੂਪੋਸ਼ ਹੋਏ ਆ, ਲੱਭ ਨਹੀਂ ਰਹੇ
ਵੇਖੋ ਭੰਡਾਰੀ ਸਾਹਿਬ ਕੁਇੰਟਲਾਂ ਕੁਇੰਟਲਾਂ ਨਸ਼ਾ ਫੜ ਲਿਆ, ਸਮਗਲਰ ਨੂੰ ਬਾਹਰੋਂ ਫੜੇ ਜਾਣ ਡੇ, ਮਹਾਦੇਵ ਐਪ ਦਾ ਬੰਦਾ ਫੜ ਕੇ ਦੁਬਈਓਂ ਲੈਣ ਲੱਗੇ ਆ, ਤੇ ਰਾਜਜੀਤ ਤੁਹਾਡੇ ਕੋਲ ਇੰਡੀਆ 'ਚ ਨਹੀਂ ਫੜਿਆ ਜਾਣ ਡਿਆ।
ਜੀ।
ਕੀ ਉਹਨੇ ਆਪਣੇ ਬੋਡੀ ਤੇ ਫਿੱਟ ਮੈਂ ਕੀਤਾ ਇਹੋ ਜਿਹਾ ਕੰਮ ਚੀਜ਼ ਵੀ ਤੁਹਾਨੂੰ ਸਿਗਨਲ ਹੀ ਨਹੀਂ ਮਿਲਦਾ ਉਹਦਾ, ਵੀ ਉਹ ਕਿਸੇ ਨਾਲ ਗੱਲ ਨਹੀਂ ਕਰਦਾ ਫੋਨ ਦੇ ਉੱਤੇ। ਉਹ
ਤੁਸੀਂ ਦੇਖੋ ਕਿ ਜੀ ਪਰਸੋਂ ਮੇਰੇ
ਉਹਨੂੰ ਵੱਡੇ ਅਫਸਰ ਵਿਚਾਰੇ ਆ ਜਿਨ੍ਹਾਂ ਨੂੰ ਪਤਾ ਵੀ ਅਸੀਂ ਨੰਗੇ ਹੋ ਜਾਣਾ ਜੇ ਰਾਜਜੀਤ ਫੜਿਆ ਗਿਆ ਤੇ।
ਆ ਮੇਰੇ ਦੋਸਤ ਅਰਕੇ ਜੀ ਮੇਰੇ ਦੋਸਤ ਨੇ ਰਜਿੰਦਰ ਸਿੰਘ ਤੱਗੜ ਪੰਜਾਬ ਦਸਤਾਵੇਜ਼ ਤੋਂ, ਉਹਨਾਂ ਨੇ ਦੋ ਤਿੰਨ ਦਿਨ ਪਹਿਲੇ ਇਹ ਸਟੋਰੀ ਕੀਤੀ ਹੈ ਵੀ ਅਦਾਲਤ ਮੋਹਾਲੀ ਦੀ ਅਦਾਲਤ ਦੇ ਵਿੱਚ ਜਿਹੜੇ ਉਹ ਹਰਪ੍ਰੀਤ ਸਿੱਧੂ ਹੈ ਨਾ, ਉਹਨਾਂ ਨੇ ਕਿਹਾ ਵੀ ਕਿਸ ਤਰ੍ਹਾਂ ਨਸ਼ਾ ਕਿਹੜੇ ਕਿਹੜੇ ਬੰਦੇ ਇਨਵੋਲਵ ਹੈ।
ਜੀ ਜੀ। ਬਿਲਕੁਲ।
ਤੁਸੀਂ ਦੇਖੋ ਨਾ ਵੀ ਕਿਸ ਤਰ੍ਹਾਂ ਫਿਰ ਉਹ ਰਾਜਜੀਤ ਤੇ ਤੇ ਇੰਦਰਜੀਤ ਤੇ ਵੀ ਟਿੱਪਣੀਆਂ ਹੋਈਆਂ ਬੜੀਆਂ, ਵੀ ਕਹਿੰਦੇ ਜਦੋਂ ਉਹਨੂੰ ਪਤਾ ਸੀ ਵੀ ਹੌਲਦਾਰ ਰੈਂਕ ਵਾਲਾ ਬੰਦਾ ਨਸ਼ਾ ਫੜ ਹੀ ਨਹੀਂ ਸਕਦਾ, ਉਹਨੂੰ ਲਾਇਆ ਕਿਉਂ?
ਇਸੇ ਕਰਕੇ ਲਾਣਾ, ਪੈਸੇ ਇਕੱਠੇ ਕਰਨ ਵਾਸਤੇ ਵੀ ਨਾ ਫੜ ਸਕਦਾ ਦੂਜਾ ਬੰਦਾ ਬਰੀ ਹੋ ਜੇ, ਨਾਲੇ ਮਾਲ ਵੇਚ ਲਿਆ ਤੇ ਨਾਲੇ ਉਹ ਬੰਦੇ ਛਡਾ ਤੇ ਉਹਦੇ ਕੋਲ ਪੈਸੇ ਲੈ ਲਏ, ਤੇ ਜੇ ਕਿਤੇ ਲੋੜ ਪਈ ਕਿਸੇ ਦੇ ਫਿੱਟ ਵੀ ਕਰਤਾ।
ਪੈਸੇ ਕਿਹੜੇ ਕਰ ਚਲੋ ਚਲੋ ਬੱਲੇ ਬੱਲੇ ਚਲੋ ਦੇਖੋ ਹੁਣ ਕੋਰਟਾਂ ਸਖਤ ਹੋਈਆਂ। ਸਵਾਲ ਇਹ ਹੈ ਕਿ ਸਾਡਾ ਯੂਥ ਬਾਹਰ ਜਾ ਰਿਹਾ ਹੈ ਪੰਜਾਬ ਚੋਂ, ਇੱਥੇ ਲੋਕ ਆਪਣੇ ਬੱਚਿਆਂ ਨੂੰ ਰੱਖਣਾ ਹੀ ਨਹੀਂ ਚਾਹੁੰਦੇ ਕਿਉਂਕਿ ਪੰਜਾਬ ਦਾ ਬੇੜਾ ਗਰਕ ਹੋ ਗਿਆ। ਇੱਕ ਤੇ ਗੈਂਗਸਟਰਵਾਦ ਨੇ, ਇੱਕ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਖਰਾਬ ਹੋਈ ਹੈ ਉਹਨੇ, ਤੇ ਇੱਕ ਨਸ਼ੇ ਨੇ ਪੰਜਾਬ ਦਾ ਸੱਤਿਆਨਾਸ਼ ਮਾਰ ਦਿੱਤਾ ਹੈ। ਤੇ ਜੇ ਨਾ ਸੁਧਰੇ ਸਾਡੇ ਹੁਕਮਰਾਨ, ਹਜੇ ਤੱਕ ਵੀ ਨਵਜੋਤ ਸਿੰਘ ਸਿੱਧੂ ਨੇ ਕੁਝ ਦਿਨ ਪਹਿਲੇ ਆਖਿਆ ਸੀਗਾ ਵੀ ਸੌ ਬੰਦਾ ਜਿਹੜਾ ਪੰਜਾਬ ਦਾ ਘਾਣ ਕਰ ਰਿਹਾ ਸੀ, ਤੇ ਕਿਹਾ ਵੀ ਕਿੰਨੇ ਲੀਡਰ ਨੇ, ਜੇ ਚਾਰ ਪਾਰਟੀਆਂ ਵੀ ਲਾ ਲਈ ਤੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਨੇ, ਚਾਰ ਸੌ ਪੰਜ ਸੌ ਬੰਦਾ ਨਹੀਂ ਬਣਦਾ, ਵੀ ਤੁਹਾਡੇ ਕੋਲ ਇਹ ਇਹ ਬੰਦੇ ਇਕੱਠੇ ਨਹੀਂ ਹੋ ਸਕਦੇ। ਪੰਜਾਬ ਦੇ ਸਾਰੇ ਕਹਿੰਦੇ ਆ ਵੀ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਆ, ਤੇ ਪੰਜਾਬ ਦਾ ਭਲਾ ਜੇ ਤੁਸੀਂ ਚਾਹੁੰਦੇ ਹੋ ਤੇ ਪੰਜਾਬ ਦਾ ਭਲਾ ਹੋ ਕਿਉਂ ਨਹੀਂ ਰਿਹਾ? ਪੰਜਾਬ ਕਰਜ਼ਾਈ ਹੋ ਗਿਆ, ਤੁਸੀਂ ਮਾਲਾ ਮਾਲ ਹੋ ਗਏ। ਮਤਲਬ ਦੇਖੋ ਇਹ ਕਹਿਣੀ ਤੇ ਕਥਨੀ 'ਚ ਫਰਕ ਰੋਕੋ, ਇਹ ਨਹੀਂ ਤੇ ਉਹ ਨਾ ਹੋਵੇ ਵੀ ਇੱਕ ਦਿਨ ਲੋਕ ਤੁਹਾਨੂੰ ਢਾਉਣ ਲੱਗ ਪੈਣ।
ਬਿਲਕੁਲ ਗੱਲ ਤੁਹਾਡੀ ਭੰਡਾਰੀ ਸਾਹਿਬ ਠੀਕ ਆ, ਅਫਸਰ ਤੇ ਲੀਡਰ ਚਾਹਣ ਤੇ ਕੰਮ ਜ਼ਰੂਰ ਹੁੰਦਾ।
ਜੀ
ਇਹੋ ਹੀ ਇੰਪਰੂਵਮੈਂਟ ਸੁੱਤੀ ਪਈ ਸੀ ਇਹ ਜਿਹੜਾ ਵਿਜੀਲੈਂਸ ਇੰਪਰੂਵਮੈਂਟ ਐਕਟ ਨੂੰ ਕੁਛ ਨਹੀਂ ਕਹਿੰਦੇ, ਹੁਣ ਉਹ ਸਕੈਂਡਲ ਨੰਗੇ ਕਰਨ ਦੇ ਨਾ।
ਜੀ ਉਹਦੇ 'ਚ ਕਹਿੰਦੇ ਡੀ ਫੋਰ you ਦਾ ਵੀ ਬਹੁਤ ਵੱਡਾ ਰੋਲ ਰਿਹਾ।
ਡੀ ਫੋਰ you ਦਾ ਤੇ ਵੱਡਾ ਰੋਲ, ਜੇ D four U whistle blower ਨਾ ਹੁੰਦਾ ਇਹ ਕੰਮ ਹੋਣਾ ਹੀ ਨਹੀਂ।
ਠੀਕ ਹੈ ਜੀ। ਸੈਂਟਰ ਸਰਕਾਰ ਨੇ ਦੇਖੋ ਪ੍ਰਯਾਸ ਕੀਤਾ ਸੀ ਵੀ ਅੰਗਰੇਜ਼ਾਂ ਦੇ ਜ਼ਮਾਨੇ ਦੇ ਕਾਨੂੰਨਾਂ 'ਚ ਬਦਲਾਅ ਹੋਏਗਾ, ਕਿਉਂਕਿ ਇਹ ਕਾਨੂੰਨ ਅੰਗਰੇਜ਼ਾਂ ਨੇ ਆਪਣੇ ਹਿਸਾਬ ਨਾਲ ਬਣਾਏ ਸੀਗੇ ਵੀ ਜਿਹਦੇ 'ਚ ਉਹਨਾਂ ਨੂੰ ਫਾਇਦਾ ਮਿਲਦਾ ਸੀ, ਵੀ ਅਸੀਂ ਕੋਈ ਅੰਗਰੇਜ਼ ਜੇ ਕੋਈ ਅਪਰਾਧ ਕਰਦੇ ਆ ਤੇ ਉਹਨਾਂ ਨੇ ਚੋਰ ਮੋਰੀਆਂ ਰੱਖੀਆਂ ਸੀ ਵੀ ਕਿੱਦਾਂ ਬਚਣਾ ਹੈ। ਕਿ ਸੈਂਟਰ ਗਵਰਨਮੈਂਟ ਨੇ ਵਧੀਆ ਕੰਮ ਕੀਤਾ ਜੀ, ਤਿੰਨ ਕਾਨੂੰਨ ਬਦਲੇ, ਦੇਖਦੇ ਬਹੁਤ ਸਾਰੀਆਂ ਕਾਨੂੰਨ ਜਿਹੜੇ ਬਦਲਣ ਦੀ ਲੋੜ ਹੈ।
ਜੀ ਜੀ
ਤੇ ਤੁਸੀਂ ਦੇਖੋ ਜੀ, ਪਰ ਉਹ ਰਾਸ਼ਟਰਪਤੀ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ ਹੈ ਮੈਡਮ ਨੇ, ਪਰ ਕਈ ਪ੍ਰਦੇਸ਼ਾਂ ਦੇ ਥਾਣਿਆਂ ਦੀ ਹਾਲਾਤ ਐਸੇ ਨੇ ਰਕੇਸ਼ ਜੀ ਵੀ ਉੱਥੇ ਹਜ਼ਾਰਾਂ ਪੁਲਿਸ ਅਫਸਰਾਂ ਦੀ ਘਾਟ ਜੇ, ਮਤਲਬ ਸਾਰੇ ਪਾਸੇ ਪੂਰੇ ਜੇ ਐਨਾਲਿਸਿਸ ਕਰੀਏ ਤੇ ਇੱਕ ਰਿਪੋਰਟ ਛਪੀ ਹੈ, ਥਾਣਿਆਂ 'ਚ ਸਟਾਫ ਕਈ ਥਾਣਿਆਂ 'ਚ ਫੋਨ ਹੈ ਨਹੀਂ, ਪੁਲਿਸ ਮਾਨਸਿਕ ਤਣਾਅ ਦੇ ਵਿੱਚ ਹੈ, ਅਦਾਲਤਾਂ 'ਚ ਜੱਜ ਹੈ ਨਹੀਂ।
ਜੀ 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 ਜੀ
ਹੁਣ ਗੱਲ ਇਹ ਆ ਵੀ ਦੇਖੋ ਰਕੇਸ਼ ਜੀ, ਇੱਕ ਕਹਿੰਦੇ ਵੀ ਸਾਡਾ ਲੋਕਤੰਤਰ ਦੀ ਤੁਸੀਂ ਸਥਿਤੀ ਦੇਖੋ ਵੀ ਕਿਸੇ ਇੱਕ ਐਮਪੀ ਸਾਹਿਬ ਨੂੰ, ਕਿਸੇ ਐਮਐਲਏ ਸਾਹਿਬਾਨ ਨੂੰ ਜਾਂ ਕਿਸੇ ਕੌਂਸਲਰ ਸਾਹਿਬਾਨ ਨੂੰ ਕੁਝ ਹੋ ਜਾਂਦਾ ਨਾ ਤੇ ਸਾਰਾ ਤੰਤਰ ਐਕਟਿਵ ਹੋ ਜਾਂਦਾ ਵੀ ਤੁਸੀਂ ਵੀ ਛੇ ਮਹੀਨੇ 'ਚ ਇਲੈਕਸ਼ਨ ਕਰਾਉਣਾ ਹੈ, ਵੀ ਇੱਥੇ ਤੁਸੀਂ ਬੰਦਾ ਰਿਟਾਇਰ ਹੋ ਜਾਂਦਾ। ਜਦੋਂ ਮੁਲਕ ਆਜ਼ਾਦ ਹੋਇਆ ਸੀ ਉਦੋਂ ਪਾਪੂਲੇਸ਼ਨ ਸੀ ਤੇਤੀ ਕਰੋੜ, ਹੁਣ ਇੱਕ ਸੌ ਬਤਾਲੀ ਕਰੋੜ ਤੇ ਅਸੀਂ ਜਾ ਪਹੁੰਚੇ ਹਾਂ। ਵੀ ਇਹ ਬੰਦੇ ਭਰਤੀ ਕਿਉਂ ਨਹੀਂ ਕੀਤੀ ਜਾਂਦੇ? ਤੇ ਨਾਲੇ ਕੀ ਇਹ ਹੁਣ ਪੂਰਾ ਦੇਖੋ ਇਹ ਕੀ ਵਾਕਈ ਦੇਖ ਕੇ ਤੇ ਬੜੀ।
ਇਹ ਵੇਖੋ ਜੀ, ਬਿੱਲ ਤੇ ਬਣ ਗਏ, ਰਾਸ਼ਟਰਪਤੀ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ, ਨੋਟੀਫਿਕੇਸ਼ਨ ਹੋ ਗਈ, ਇਹਨਾਂ ਦੀ ਸੂਚਨਾ ਜਾਰੀ ਹੋ ਗਈ, ਪਰ ਇਹ ਇੱਕ ਦਲ ਲਾਗੂ ਨਹੀਂ ਹੋ ਸਕਦੇ, ਦਿੱਕਤਾਂ ਬੜੀਆਂ।
ਜੀ। ਜੀ।
ਇਹ ਤਿੰਨ ਬਿੱਲ ਹੈਗੇ ਆ, ਭਾਰਤੀ ਨਿਆਂ ਸੰਹਿਤਾ, ਸਾਕਸ਼ਿਆ ਸੰਹਿਤਾ ਤੇ ਸੁਰੱਖਿਆ ਸੰਹਿਤਾ।
ਜੀ।
ਸੌ ਸਾਲ ਜਿਹੜਾ ਵਿਕਸਿਤ ਤਕਨੀਕਾਂ ਇਹਨਾਂ ਵਿੱਚ ਸ਼ਾਮਲ ਕਰਨੀਆਂ ਗਈਆਂ।
ਜੀ।
ਆਂਦੇ ਵੀ ਇਹ ਥਾਣਿਆਂ ਤੇ ਅਦਾਲਤਾਂ ਜਿਹੜੇ ਇੱਕ ਸਾਥ ਇੱਕ ਤਰ੍ਹਾਂ ਸ਼ੁਰੂ ਕਰਨਾ ਨਾ, ਤੇ ਉਹ ਸਾਡੇ ਕੋਲ ਨਾ ਉਹਨਾਂ ਇਨਫਰਾਸਟ੍ਰਕਚਰ, ਨਾ ਕੋਈ ਸੋਫਟਵੇਅਰ, ਨਾ ਕੰਪਿਊਟਰੀਕਰਨ, ਨਾ ਕੋਈ ਟ੍ਰੇਨਡ ਉਹਨਾਂ ਸਟਾਫ ਅਜੇ, ਤੇ ਇੱਕਦਮ ਇਹ ਨਹੀਂ ਹੋ ਸਕਦੇ।
ਜੀ।
ਆਂਦੇ ਇਸ ਕਰਕੇ ਜਿਹੜੀ ਸੈਂਟਰਲ ਹੋਮ ਮਿਨਿਸਟਰੀ ਆ, ਉਹਨੇ ਤੈਅ ਕੀਤਾ ਵੀ ਜਿਨ੍ਹਾਂ ਰਾਜਿਆਂ ਵਿੱਚ ਇਹਨਾਂ ਸੰਵਿਧਾਨਾਂ ਦੇ ਨਵੇਂ ਵਿਧਾਨਾਂ ਦੇ ਅਨੁਰੂਪ ਜਾਂ ਸਰੂਪ ਜਿਹੜਾ ਇਨਫਰਾਸਟ੍ਰਕਚਰ ਤਿਆਰ ਆ, ਉਹ ਇਹਨੂੰ ਲਾਗੂ ਕਰ ਲੈਣ।
ਜੀ।
ਆਂਦੇ ਵੀ ਜਿਹੜੇ ਜਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਉੱਥੇ ਹੰਡਰਡ ਪਰਸੈਂਟ ਅਪਗ੍ਰੇਡੇਸ਼ਨ ਹੈਗੀ ਆ, ਇੱਥੇ ਲਈ ਉੱਥੇ ਤੇ ਇਕੱਤੀ ਜਨਵਰੀ ਤੱਕ ਆਂਦੇ ਵੀ ਲਾਗੂ ਕਰ ਦਿਓ।
ਜੀ। ਜੀ।
ਵੇਖੋ, ਦੋ ਹਜ਼ਾਰ ਕਰੋੜ ਰੁਪਇਆ ਸਟੇਟਾਂ ਨੂੰ ਸੈਂਟਰ ਨੇ ਜਾਰੀ ਕਰਤਾ ਅਪਗ੍ਰੇਡੇਸ਼ਨ ਵਾਸਤੇ ਵੀ ਅਪਗ੍ਰੇਡ ਕਰੋ ਆਪਣੇ ਢਾਂਚੇ ਨੂੰ।
ਜੀ।
ਛੇ ਨਈਆਂ ਨਵੀਆਂ ਜਿਹੜੀਆਂ ਫੋਰੈਂਸਿਕ ਸਾਇੰਸ ਲੈਬਾਂ ਜਿਹੜੀਆਂ ਉਹ ਬਣਦੀਆਂ, ਥਾਣਿਆਂ ਬਾਈ ਥਾਣਿਆਂ ਨੂੰ ਮਾਡਲ ਥਾਣੇ ਬਣਾਏ ਜਾ ਰਹੇ ਆ।
ਜੀ।
ਕਈ ਜ਼ਿਲ੍ਹੇ ਆ ਜਿੱਥੇ ਸਟੇਟਾਂ ਜਿੱਥੇ ਐਪ ਨਾਲ ਐਫ ਆਈ ਆਰ ਦਰਜ ਹੋ ਜਾਂਦੀ ਆ।
ਜੀ।
ਤੇ ਚੁਣੌਤੀਆਂ ਵੇਖੋ ਇਹਨੂੰ ਲਾਗੂ ਕਰਨ 'ਚ ਬੜੀਆਂ ਹੈਗੀਆਂ। ਇਹ ਕਾਨੂੰਨ ਆਂਦੇ ਲਾਗੂ ਕਰਨ ਵਾਸਤੇ ਚਾਹੀਦੇ ਇੱਕ ਪੁਆਇੰਟ ਤਰਵੰਜਾ ਲੱਖ ਸਬ ਇੰਸਪੈਕਟਰ, ਤੇ ਹੈਗੇ ਸਾਡੇ ਕੋਲ ਨੜਿਨਵੇਂ ਹਜ਼ਾਰ, ਚੁਰੰਜਾ ਹਜ਼ਾਰ ਐਸ ਆਈ ਹੋਰ ਚਾਹੀਦੇ ਆ।
ਜੀ। ਸਬ ਇੰਸਪੈਕਟਰ ਹੀ ਨਹੀਂ?
ਹਾਂ, ਨੌ ਪੁਆਇੰਟ ਸਤੱਤਰ ਲੱਖ ਤੋਂ ਜ਼ਿਆਦਾ ਸਿਪਾਹੀ ਚਾਹੀਦੇ ਆ ਕਾਂਸਟੇਬਲ ਸਾਹਿਬ, ਤੇ ਹੈਗੇ ਸਾਡੇ ਕੋਲ ਅੱਠ ਪੁਆਇੰਟ ਦਸ ਲੱਖ।
ਮਤਲਬ ਅੱਠ ਲੱਖ ਦਸ ਹਜ਼ਾਰ ਹੈਗੇ ਆ, ਨੌ ਲੱਖ ਸਤੱਤਰ ਹਜ਼ਾਰ ਚਾਹੀਦੇ ਆ, ਵੀ ਡੇਢ ਲੱਖ, ਇੱਕ ਲੱਖ ਸੱਠ ਹਜ਼ਾਰ ਸਿਪਾਹੀ ਘੱਟ ਨੇ।
ਦੋ ਹਾਂਜੀ ਘਾਟਾ। ਦੋ ਸੌ ਸਤਵੰਜਾ ਥਾਣੇ ਇੱਦਾਂ ਦੇ ਆ ਜਿੱਥੇ ਕੋਈ ਗੱਡੀ ਨਹੀਂ ਹੈਗੀ ਜਾਂ ਨੂੰ ਬੰਦਾ ਫੜਨ ਵਾਸਤੇ। ਛੇ ਸੌ ਅਠੱਤੀ ਥਾਣੇ ਇੱਦਾਂ ਦੇ ਆ ਜਿੱਥੇ ਟੈਲੀਫੋਨ ਹੀ ਨਹੀਂ ਹੈਗਾ। ਤਾਂ ਇੱਕ ਸੌ ਤਰਤਾਲੀ ਥਾਣੇ ਇੱਦਾਂ ਦੇ ਆ ਜਿੱਥੇ ਨਾ ਕੋਈ ਵਾਇਰਲੈਸ ਜੇ ਤੇ ਨਾ ਮੋਬਾਈਲ ਹੈਗਾ ਜੇ। ਪੰਜਾਬ, ਅਰੁਣਾਚਲ ਪ੍ਰਦੇਸ਼, ਉੜੀਸਾ ਜਿਹੜੇ ਵੇਖੋ ਅਤੀ ਸੰਵੇਦਨਸ਼ੀਲ ਜਿਹੜੇ ਰਾਜੇ ਹੈਗੇ ਆ, ਉੱਥੇ ਬੁਨਿਆਦੀ ਸੁਵਿਧਾਵਾਂ ਕਈ ਥਾਣਿਆਂ ਵਿੱਚ ਨਹੀਂ ਹੈਗੀਆਂ। ਜੰਮੂ ਕਸ਼ਮੀਰ ਦੇ ਆਂਦੇ ਕੋਈ ਇੱਦਾਂ ਦੇ ਥਾਣੇ ਇੱਥੇ ਨਾ ਫੋਨ ਆ ਨਾ ਵਾਇਰਲੈਸ ਸੈੱਟ ਹੈਗਾ।
ਜੀ।
ਅੱਠ ਜਿਹੜੀ ਸਟੇਟਾਂ 'ਚ ਐਫ ਆਈ ਆਰ ਔਨਲਾਈਨ ਹੁੰਦੀ ਆ, ਇਹਨਾਂ ਵਿੱਚ ਜਿਹੜੀ ਨਾ ਸਾਕਸ਼ਾ ਸੰਹਿਤਾ ਲਾਗੂ ਕਰਨੀ ਆਸਾਨ ਆ ਵੀ ਪਹਿਲਾਂ ਹੀ ਔਨਲਾਈਨ ਕੰਮ ਚੱਲਣ ਡਿਆ। ਦਿੱਲੀ, ਗੁਜਰਾਤ, ਕਰਨਾਟਕ, ਮੱਧ ਪ੍ਰਦੇਸ਼, ਉੜੀਸਾ, ਰਾਜਸਥਾਨ, ਯੂਪੀ ਤੇ ਉੱਤਰਾਖੰਡ। ਵੇਖੋ ਪਹਿਲਾਂ ਇਨਫਰਾਸਟ੍ਰਕਚਰ ਬਣਾਉਣਗੇ, ਕੰਪਿਊਟਰਾਈਜ਼ ਹੋਊਗਾ ਸਾਰਾ ਸਿਸਟਮ, ਸਟਾਫ ਨੂੰ ਅਪਗ੍ਰੇਡ ਕਰਨਗੇ, ਫਿਰ ਹੀ ਇਹ ਕਾਨੂੰਨ ਲਾਗੂ ਹੋਊਗਾ। ਅਜੇ ਨਹੀਂ ਹੋ ਸਕਦਾ। ਬੇਸਿਕ ਜਿਹੜੀ ਆ ਨੈਸੈਸਿਟੀ ਹੀ ਨਹੀਂ ਥਾਣਿਆਂ ਦੀਆਂ ਪੂਰੀਆਂ ਹੈਗੀਆਂ। ਤੇ ਇੱਥੇ ਇੱਥੇ ਵੇਖ ਲਓ ਆ ਬਟਾਲਾ ਰੋਡ 'ਤੇ ਸੜਕ ਦੇ ਉੱਤੇ ਕਬਜ਼ਾ ਕਰਕੇ ਚੌਂਕੀ ਬਣਾਈ ਵਿਜੇ ਨਗਰ ਬਾਈਪਾਸ 'ਤੇ ਜਿੰਨੀਆਂ ਚੌਂਕੀਆਂ ਸੜਕਾਂ 'ਤੇ ਬਣੀਆਂ, ਉਹਨਾਂ ਕੋਲ ਬਾਥਰੂਮ ਕਰਨ ਨੂੰ ਜਗ੍ਹਾ ਨਹੀਂ ਹੈਗੀਆਂ।
ਤੁਸੀਂ ਰਕੇਸ਼ ਜੀ ਸਵਾਲ, ਰਕੇਸ਼ ਜੀ, ਕਮਿਸ਼ਨਰ ਪੁਲਿਸ ਕਮਿਸ਼ਨਰ ਆਫਿਸ ਦੇ ਬਾਹਰ ਜਿਹੜੇ ਉਹ ਡਿਊਟੀ ਕਰਦੇ ਨੇ, ਮੈਨੂੰ ਉਹਦੇ ਨੇ ਮੈਂ ਸਟੋਰੀ ਕਰਨ ਗਿਆ, ਉਹ ਐਸਆਈ ਸਾਹਿਬ ਕਹਿੰਦੇ ਕਹਿੰਦੇ ਵੀ ਸਾਡੀ ਵੀ ਸੁਣੋ, ਇਸ ਨੇਚਰ ਕਾਲ ਆ ਜੇ, ਸਾਡੇ ਕੋਲ ਬਾਥਰੂਮ ਕਰਨ ਨੂੰ ਥਾਂ ਨਹੀਂ ਕਿਤੇ, ਅਸੀਂ ਉਰਾ ਪਰਾ ਨੁੱਕਰ ਨੱਕਰ ਲੱਭਦੇ ਕੋਈ।
ਆ ਦੱਸੋ,
ਤੇ ਮੈਂ ਜਦੋਂ ਉਹਨਾਂ ਨੂੰ ਕੈਮਰਾ ਕੱਢਿਆ ਤਾਂ ਕਹਿੰਦੇ ਨਹੀਂ ਯਾਰ, ਅਸੀਂ ਸਾਨੂੰ ਮਰਵਾਓ ਨਾ ਤੁਸੀਂ, ਪਰ ਸਾਡੀ ਸਮੱਸਿਆ ਉਜਾਗਰ ਕਰੋ।
ਸਾਡੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਅਪੀਲ ਆ ਵੀ ਉਹਨਾਂ ਵਾਸਤੇ ਇੱਕ ਬਾਥਰੂਮ ਜ਼ਰੂਰ ਬਣਾ ਦਿਓ। ਐਡੀ ਸੋਹਣੀ ਬਿਲਡਿੰਗ ਬਣਾਈ, ਇੱਕ ਬਾਥਰੂਮ ਬਣਾ ਦਿਓ ਉਹਨਾਂ ਵਾਸਤੇ,
ਨਹੀਂ, ਉਹ ਬਿਲਡਿੰਗ 'ਚ ਤਾਂ ਹੈਗਾ, ਉਹਨਾਂ ਨਹੀਂ ਗੇਟ ਤੇ।
ਉੱਥੇ ਲਾਗੇ ਬਣਾ ਦੇਣ ਕੋਈ।
ਆ ਚਲੋ ਕਿ ਜੀ, ਗੱਲ ਸਵਾਲ ਫਿਰ ਉਹੀ ਆ ਜਾਂਦਾ ਵੀ ਸਾਡੇ ਮੁਲਕ ਨੂੰ ਆਜ਼ਾਦ ਹੋਇਆਂ ਛਿਹੱਤਰ ਸਾਲ ਹੋ ਗਏ, ਅਸੀਂ ਬੁਨਿਆਦੀ ਸੁਵਿਧਾਵਾਂ ਹੀ ਅਜੇ ਤੱਕ ਨਹੀਂ ਦੇ ਸਕਦੇ।
ਜੀ।
ਨਾ ਸਾਡੇ ਸਕੂਲ ਚੰਗੇ ਹੋਏ, ਨਾ ਉੱਥੇ ਟੀਚਰਾਂ ਦੀ ਘਾਟ ਪੂਰੀ ਹੋਈ, ਨਾ ਸਾਡੇ ਹਸਪਤਾਲ ਚੰਗੇ ਹੋਏ, ਨਾ ਹਸਪਤਾਲਾਂ ਦੇ ਵਿੱਚ ਡਾਕਟਰ ਪੂਰੇ ਹੋਏ, ਮਸ਼ੀਨਰੀ ਉੱਥੇ ਨਹੀਂ ਗਈ। ਤੇ ਸਾਡੇ ਜਿਹੜੀ ਬੁਨਿਆਦੀ ਸੁਵਿਧਾਵਾਂ, ਜਿਹੜਾ ਬੰਦਾ ਰਿਟਾਇਰ ਹੋ ਜਾਂਦਾ ਉਹਨੂੰ ਭਰਤੀ ਨਹੀਂ ਕਰਦੇ। ਆਖਰਕਾਰ ਇਹ ਚੱਲੂਗਾ ਕਿੱਦਾਂ? ਤੇ ਸਰਕਾਰਾਂ ਕਹਿੰਦੀਆਂ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ। ਵਧੀਆ ਕੰਮ ਬਿਲਕੁਲ ਕਰ ਰਹੇ ਆਪਣੇ ਲਈ, ਆਪਣੀਆਂ ਨਵੀਆਂ ਗੱਡੀਆਂ, ਆਪਣੇ ਲਈ ਸਿਕਿਉਰਟੀਆਂ, ਆਪਣੇ ਲਈ ਵੱਡੇ ਵੱਡੇ ਆਲੀਸ਼ਾਨ ਘਰ। ਉਹ ਲੋਕਾਂ ਨੂੰ ਵੀ ਦਿਓ, ਉਹਨਾਂ ਨੂੰ ਬੱਤੀ ਪਾਣੀ 'ਚ ਨਾ ਰਹਿਣ ਦਿਓ, ਇਹ ਮੁਫਤਖੋਰੀ ਦੇ ਚੱਕਰ 'ਚ ਉਹਨਾਂ ਨੂੰ ਬਾਹਰ ਕੱਢੋ। ਤੇ ਰਕੇਸ਼ ਜੀ, ਗੱਲ ਕਰਾਂਗੇ ਕਾਂਗਰਸ ਦੀ। ਪੰਜਾਬ ਕਾਂਗਰਸ ਦੇ ਵਿੱਚ ਲੜਾਈ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ। ਇੱਕ ਬੰਨੇ ਤੇ ਕਹਿੰਦੇ ਵੀ ਅਸੀਂ ਮੋਦੀ ਸਾਹਿਬ ਨੂੰ ਟੱਕਰ ਦੇਣੀ ਹੈ ਬੀਜੇਪੀ ਨੂੰ, ਤੇ ਦੂਜੇ ਪਾਸੇ ਉਹ ਜਿਹੜੀ ਨਬਜ਼ ਟਟੋਲਣ ਆਏ ਸਨ ਦਵਿੰਦਰ ਯਾਦਵ, ਪੰਜਾਬ ਦੇ ਲੀਡਰਾਂ ਦੀ ਬੈਠਕਾਂ ਕਰ ਰਹੇ ਸਨ, ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਸਾਹਿਬ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਆਪਸ 'ਚ ਹੀ ਉਲਝੇ ਹੋਏ ਹੈ। ਪਹਿਲੇ ਜਦੋਂ ਚੰਡੀਗੜ੍ਹ ਮੀਟਿੰਗ ਹੁੰਦੀ ਹੈ, ਬਹੁਤ ਸਾਰੇ ਲੀਡਰ ਨਹੀਂ ਜਾਂਦੇ, ਚਰਨਜੀਤ ਸਿੰਘ ਚੰਨੀ ਨਹੀਂ ਜਾਂਦੇ, ਹੋਰ ਵੀ ਬਹੁਤ ਸਾਰੇ ਜਿਹੜੇ ਲੀਡਰ ਹੈ, ਭਾਰਤ ਭੂਸ਼ਣ ਆਸ਼ੂ ਨਹੀਂ ਜਾਂਦੇ, ਸੁਖਜਿੰਦਰ ਰੰਧਾਵਾ ਤੇ ਉਹ ਤਾਂ ਕਹਤਾ ਯਾਰ ਉਹ ਮੈਨੂੰ ਨਾ ਨਵਜੋਤ ਸਿੰਘ ਸਿੱਧੂ ਬਾਰੇ ਪੁੱਛੋ, ਮੇਰੀਆਂ ਉਹਦੇ ਨਾਲ ਟਰਮਸ ਚੰਗੀਆਂ ਨਹੀਂ ਹੈਗੀਆਂ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੱਲ੍ਹ ਜਵਾਬ ਦਿੱਤਾ ਜਦੋਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀਗਾ ਵੀ ਪਝੱਤਰ ਪੰਜੀ ਦਾ ਖੇਡ ਚੱਲਦਾ ਸੀ ਪੁਰਾਣੀਆਂ ਸਰਕਾਰਾਂ ਵੇਲੇ, ਤੇ ਹੁਣ ਅੱਸੀ ਵੀਹ ਦਾ ਚੱਲਣ ਲੱਗ ਪਿਆ। ਤੇ ਜਵਾਬ ਦਿੱਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਤੇ ਸਿੱਧੂ ਚੁੱਪ ਥੋੜ੍ਹੀ ਰਹਿੰਦੇ ਆ, ਅੱਜ ਉਹਨਾਂ ਪਲਟਵਾਰ ਕਰਤਾ। ਪੂਰਾ ਮਾਮਲਾ ਕੀ ਹੈ
ਵਾਕਈ ਭੰਡਾਰੀ ਸਾਹਿਬ ਵੀ ਕਾਂਗਰਸ ਨੂੰ ਹਾਰ ਕੇ ਵੀ ਅਕਲ ਨਹੀਂ ਆਈ।
ਜੀ?
ਕਾਂਗਰਸ ਨੂੰ ਕੋਈ ਨਹੀਂ ਹਰਾਉਂਦਾ, ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਆ। ਇਹ ਲੜੀ ਜਾਂਦੇ ਆ। ਵੇਖੋ, ਪਹਿਲਾਂ ਸਿੱਧੂ ਦਾ ਟਕਰਾਵ ਰਿਹਾ, ਅਹਿਮ ਦੀ ਲੜਾਈ ਹੈ, ਕੁਰਸੀ ਦੀ ਲੜਾਈ ਆ, ਕੈਪਟਨ ਅਮਰਿੰਦਰ ਸਿੰਘ ਨਾਲ, ਕੈਪਟਨ ਅਮਰਿੰਦਰ ਨੂੰ ਲਾ ਲਿਆ, ਸਾਰੀ ਕਾਂਗਰਸ ਇਹਨਾਂ ਨਾਲ ਲੱਗ ਗਈ।
ਕੈਪਟਨ ਜੀ,
ਜਦੋਂ ਸੁਨੀਲ ਜਾਖੜ ਨੂੰ ਬਣਾ ਦੇਣ ਲੱਗੇ ਜਾਂ ਰੰਧਾਵੇ ਨਾਲ ਪੱਗੇ, ਸਿੱਧੂ ਸਾਹਿਬ ਦਾ ਕਲੇਸ਼ ਉੱਧਰ ਪੈ ਗਿਆ, ਇਹਨਾਂ ਚੰਨੀ ਸਾਹਿਬ ਬਣਵਾਤਾ। ਜਦੋਂ ਚੰਨੀ ਸਾਹਿਬ ਇਹਨਾਂ ਦੀ ਬਾਂਹ ਫੜ ਕੇ ਨਹੀਂ ਇਹਨਾਂ ਦੇ ਮੁਤਾਬਕ ਤੁਰੇ ਜਿੱਦਾਂ ਘੁਮਾਉਣਾ ਚਾਹੁੰਦੇ ਸੀ, ਇਹ ਚੰਨੀ ਦੇ ਖਿਲਾਫ ਹੋ ਗਏ।
ਹਾਂ, ਚੰਨੀ ਬਾਈ।
ਆਹੋ, ਚੰਨੀ ਭਾਈ ਇਹ ਉਹੋ ਜਿਹੇ ਬਿਆਨ ਦੇਣੇ ਸ਼ੁਰੂ ਹੋ ਗਏ। ਨੋ ਡਾਊਟ ਸਿੱਧੂ ਇਮਾਨਦਾਰ ਲੀਡਰ ਆ, ਮਿਹਨਤੀ ਲੀਡਰ ਆ, ਪਰ ਕੰਮ ਕਰਨ ਦਾ ਤਰੀਕਾ ਨਹੀਂ।
ਜੀ,
ਉਹਨਾਂ ਦੀ ਨਜ਼ਰ ਹੈਗੀ ਸੀ ਐਮ ਬਣਨਾ ਚਾਹੁੰਦੇ ਆ ਵੀ ਸੀ ਐਮ ਜਾਂ ਪੰਜਾਬ ਦੀ ਜੇ ਆਪੋਜੀਸ਼ਨ ਤੇ ਲੀਡਰ ਆਪੋਜੀਸ਼ਨ ਮੈਂ ਆਵਾਂ ਜਾਂ ਪੰਜਾਬ ਦੀ ਕੁਰਸੀ ਆਵੇ। ਹੁਣ ਤਾਂ ਚਲੋ ਐਮ ਐਲ ਏ ਨਹੀਂ ਹੈਗੇ ਤੇ ਲੀਡਰ ਆਪੋਜੀਸ਼ਨ ਤੇ ਆ ਨਹੀਂ ਸਕਦੇ, ਪੰਜਾਬ ਪ੍ਰਧਾਨ ਆ ਸਕਦੇ ਆ। ਹੁਣ ਇਹ ਰਾਜਾ ਵੜਿੰਗ ਆ, ਜਦੋਂ ਕੈਪਟਨ ਲੜਦੇ ਉਹਦੀ ਗੱਡੀ ਚਲਾਉਂਦੇ ਹੁੰਦੇ ਸੀ, ਗੱਡੀ ਚਲਾ ਕੇ ਜਾਂਦੇ ਹੁੰਦੇ ਸੀ।
ਹਾਂ
ਹੁਣ ਇਹੋ ਹੀ ਰਾਜਨੀਤੀ 'ਚ ਕੋਈ ਕਿਸੇ ਦਾ ਸਕਾ ਨਹੀਂ, ਕੋਈ ਭੈਣ ਭਰਾ ਨਹੀਂ, ਕੋਈ ਦੁਸ਼ਮਣ ਨਹੀਂ, ਪਤਾ ਨਹੀਂ ਕਿਹੜੇ ਵੇਲੇ ਇਹ ਕੁਰਸੀ ਦੀ ਲੜਾਈ ਹੈ ਦੁਸ਼ਮਣੀ ਬਣ ਜਾਣੀ ਆ।
ਜੀ
ਹੁਣ ਸਿੱਧੂ ਸਾਹਿਬ ਨੇ ਜਦੋਂ ਹੁਸ਼ਿਆਰਪੁਰ ਰੈਲੀ ਕੀਤੀ, ਇਹਨਾਂ ਆਰੋਪ ਲਾਇਆ ਵੀ ਪਹਿਲੇ ਪੰਜਾਬ 'ਚ ਪਹਿਲਾਂ ਦੋ ਹੀ ਪਰਿਵਾਰਾਂ ਦਾ ਰਾਜ ਰਿਹਾ, ਪਝੱਤਰ ਪੰਜੀ ਚੱਲਦਾ ਸੀ ਆਂਦੇ, ਹੁਣ ਅੱਸੀ ਵੀਹ ਚੱਲਦਾ। ਆਂਦੇ ਤੇ ਵਰਕਰਾਂ ਨੂੰ ਆਪਣੇ ਲੀਡਰਾਂ ਤੇ ਯਕੀਨ ਹੀ ਨਹੀਂ ਰਹਿ ਗਿਆ ਜੇ ਲੀਡਰ ਇੱਦਾਂ ਹੀ ਕਰਦੇ ਰਹਿਣਗੇ।
ਜੀ
ਆਂਦੇ ਵੀ ਵਰਕਰ ਉੱਠੂ ਤਦ ਜੇ ਉਹਨੂੰ ਵਿਸ਼ਵਾਸ ਹੋ ਜੂ ਵੀ ਮੇਰਾ ਲੀਡਰ ਜਿਹੜਾ ਇਮਾਨਦਾਰ ਆ।
ਜੀ ਹਾਂ
ਹੁਣ ਵੇਖੋ ਪੀਪੀਐਲ ਜਿਹੜੇ ਹੈਗੇ ਆ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਚੀਫ ਰਾਜਾ ਵੜਿੰਗ, ਉਹਨਾਂ ਨੇ ਜਿਹੜੇ ਇਹਨਾਂ ਦੇ ਬਿਆਨ ਆ ਪਝੱਤਰ ਪੰਜੀ ਅੱਸੀ ਵੀਹ, ਉਹ 'ਤੇ ਅਪਤੀ ਜਤਾਈ ਜਾਂਦੇ ਵੀ ਸਿੱਧੂ ਦੱਸਣ ਫਿਰ ਕੀ ਹੈਗਾ ਪਝੱਤਰ ਪੰਜੀ ਤੇ ਕੀ ਆ ਅੱਸੀ ਵੀਹ ਹੈਗਾ।
ਜੀ
ਉਹਨਾਂ ਕਿਹਾ ਵੀ ਇਹਦੇ ਬਾਰੇ ਸਿੱਧੂ ਹੀ ਦੱਸ ਸਕਦੇ ਆ, ਕਹਿੰਦਾ ਸਿੱਧੂ ਨੂੰ ਚਾਹੀਦਾ ਰੰਗ 'ਚ ਭੰਗ ਨਾ ਪਾਓ, ਵੀ ਰੰਗ 'ਚ ਭੰਗ ਨਾ ਪਾਉਣ।
ਜੀ
ਤੇ ਪ੍ਰੋਟੋਕੋਲ ਅਨੁਸਾਰ ਆਂਦੇ ਜੀ ਪੰਜਾਬ ਪ੍ਰਧਾਨ ਦੀ ਜਾਣਕਾਰੀ ਤੋਂ ਬਿਨਾਂ ਕੋਈ ਵੀ ਪ੍ਰੋਗਰਾਮ ਨਹੀਂ ਹੋ ਸਕਦਾ।
ਜੀ
ਆਂਦੇ ਵੀ ਮੇਰਾ ਦਿਲ ਵੱਡਾ, ਇਸ ਲਈ ਮੈਂ ਇਤਰਾਜ਼ ਨਹੀਂ ਕਰਦਾ, ਲੇਕਿਨ ਕੁਛ ਨੇਤਾ ਆਂਦੇ ਵੱਡੇ ਹੁੰਦੇ ਹੋਏ ਵੀ ਪਰ ਦਿਲ ਉਹਨਾਂ ਦਾ ਛੋਟਾ, ਮਰ ਕਟਾਕਸ਼ ਕਰ ਗਏ ਸਿੱਧੂ ਸਾਹਿਬ ਦੇ ਉੱਤੇ। ਆਂਦੇ ਕੋਈ ਵੀ ਕਿਸੇ ਨੂੰ ਕਮਜ਼ੋਰ ਨਾ ਸਮਝੇ, ਆਂਦੇ ਕਿਸੇ ਵੇਲੇ ਬੜਾ ਵੱਡਾ ਮਾੜਾ ਬੰਦਾ ਵੀ ਵੱਡਾ ਟੀਕਾ ਲਾ ਜਾਂਦਾ ਜੇ।
ਅੱਛਾ ਰਕੇਸ਼ ਜੀ, ਰਾਜਾ ਵੜਿੰਗ ਦੇ ਬਿਆਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਚੁੱਪ ਤੇ ਰਹਿਣ ਵਾਲੇ ਹੈਗੇ ਨਹੀਂ, ਉਹਨਾਂ ਨੇ ਵੀ ਕੋਈ ਇੱਕ ਬੇਟਾ ਕਹਿੰਦੇ ਵੀ ਸ਼ੇਰੋ ਸ਼ਾਇਰੀ ਚ ਕਟਾਕਸ਼ ਕੀਤਾ
ਬਹੁਤ ਵਧੀਆ ਜਵਾਬ ਦਿੱਤਾ ਉਹਨਾਂ ਨੇ, ਆਪਣੇ ਐਕਸ ਹੈਂਡਲ 'ਤੇ ਵੀਡੀਓ ਸ਼ੇਅਰ ਕੀਤੀ ਆ। ਆਂਦੇ ਕੋੜੀ ਕੋੜੀ ਮੇ ਬਿਕੇ ਹੁਏ ਲੋਗ, ਸਮਝੌਤਾ ਕਰ ਘੁਟਨੋਂ ਪਰ ਟਿਕੇ ਹੁਏ ਲੋਗ, ਅਰੇ ਬਰਗਦ ਕੀ ਬਾਤ ਕਰਤੇ ਹੈਂ ਗਮਲੋਂ ਮੇਂ ਉਗੇ ਹੁਏ ਲੋਗ।
ਜੀ ਜੀ। ਵੇਖੋ ਨਾ, ਸਿੱਧੂ ਸਾਹਿਬ ਦਾ ਵੇਖੋ ਜਵਾਬ ਤੇ ਕੋਈ ਨਹੀਂ ਹੈ, ਪਰ ਦੇਖੋ ਗੱਲ ਹੈਗਾ ਕਿ ਉਹਨਾਂ ਨੇ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਹੀ ਹੈ, ਕਹਿੰਦੇ ਵੀ ਨਾਲ ਦੀ ਨਾਲ ਸਪਸ਼ਟੀਕਰਨ ਵੀ ਦਿੱਤਾ, ਕਹਿੰਦੇ ਪਹਿਲੇ ਹਰੀਸ਼ ਚੌਧਰੀ ਵੀ ਮੇਰੇ ਨਾਲ ਗੱਲਬਾਤ ਨਹੀਂ ਕਰਦੇ, ਉਹਨਾਂ ਨੇ ਸ਼ੰਕਾ ਜ਼ਾਹਿਰ ਕੀਤੀ ਹੈ। ਇਹ ਵੀ ਕਿਹਾ ਸੀ ਵੀ ਸਿੱਧੂ ਦੇ ਜਦੋਂ ਸਮਰਥਕ ਸਨ ਨਾ, ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਵੀ ਤੁਸੀਂ ਵੱਖਰਾ ਅਖਾੜਾ ਨਾ ਲਾਓ, ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਤੇ ਬੁਲਾਉਂਦੇ ਨਹੀਂ ਸਾਨੂੰ ਨਵਜੋਤ ਸਿੰਘ ਸਿੱਧੂ ਨੂੰ।
ਹੂੰ
ਹੁਣ ਨਾਲ ਨਵਜੋਤ ਸਿੰਘ ਸਿੱਧੂ ਨੇ ਵੀ ਕਿਹਾ ਵੀ ਮੈਨੂੰ ਪਤਾ ਨਹੀਂ ਸੀ ਵੀ ਦਵਿੰਦਰ ਯਾਦਵ ਸਾਹਿਬ ਨੇ ਇਹਨਾਂ ਦਿਨਾਂ 'ਚ ਆਉਣਾ, ਮੇਰੀਆਂ ਰੈਲੀਆਂ ਦਾ ਪ੍ਰੋਗਰਾਮ ਪਹਿਲੇ ਤੋਂ ਤੈਅ ਸੀਗਾ।
ਜੀ।
ਹੁਣ ਉਹਨਾਂ ਨੇ ਇੱਕੀ ਜਨਵਰੀ ਨੂੰ ਮੋਗਾ 'ਚ ਫਿਰ ਰੈਲੀ ਰੱਖਤੀ ਜੇ, ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ। ਤੁਸੀਂ ਦੇਖੋ ਨਵਜੋਤ ਸਿੰਘ ਸਿੱਧੂ ਰਕੇਸ਼ ਜੀ ਇੱਕ ਐਸਾ ਲੀਡਰ ਆ ਜਿਹੜਾ ਭਾਵੇਂ ਜੋ ਮਰਜ਼ੀ ਕਹਿਣ, ਮੇਰੇ ਕਈ ਕਾਂਗਰਸੀਆਂ ਨਾਲ ਮੇਰੀ ਗੱਲਬਾਤ ਹੋਈ, ਉਹ ਕਹਿੰਦੇ ਨੇ ਆਪਣੇ ਈਸਟ ਵਿਧਾਨ ਸਭਾ ਹਲਕੇ 'ਚ ਕਰੇ ਹਨ ਇਕੱਠ, ਦਸ ਹਜ਼ਾਰ ਬੰਦਾ ਨਾਲ ਜੁੜਨਾ ਨਹੀਂ ਦੇ, ਪਰ ਉਹ ਅੰਮ੍ਰਿਤਸਰ ਤੋਂ ਬਾਅਦ ਜਿੱਥੇ ਵੀ ਜਾ ਕੇ ਖਲੋਂਦਾ ਨਾ, ਉਹਨਾਂ ਬੰਦੇ ਖਲੋ ਜਾਂਦੇ, ਜੁੜ ਜਾਂਦੇ। ਉਹਦੇ 'ਚ ਤਾਂ ਉਹਦੇ ਕਮਾਂਡ ਹੈ ਨਵਜੋਤ ਸਿੰਘ ਸਿੱਧੂ ਦੀ ਹਰ ਲੈਂਗੁਏਜ ਦੇ ਉੱਤੇ ਰਕੇਸ਼ ਜੀ। ਚਲੋ ਪਰ ਗੱਲ ਹੈਗੀ ਆ, ਉਹ ਵੀ ਗੱਲ ਕਰਦੇ ਰਕੇਸ਼ ਜੀ ਵੀ ਮੈਂ ਪੰਜਾਬ ਦੇ ਲਈ ਖੜ੍ਹਾ, ਜਿਹੜਾ ਪੰਜਾਬ ਦਾ ਘਾਣ ਕਰੇਗਾ, ਪੰਜਾਬ ਦਾ ਨੁਕਸਾਨ ਕਰੇਗਾ, ਨਾ ਉਹਦੇ ਮੈਂ ਖਿਲਾਫ ਬੋਲੂੰਗਾ। ਕਹਿੰਦੇ ਨਾ ਮੇਰੀਆਂ ਰੇਤ ਦੀਆਂ ਖੱਡਾਂ, ਨਾ ਮੇਰੇ ਨਸ਼ੇ ਦਾ ਕਾਰੋਬਾਰ, ਨਾ ਮੇਰੀਆਂ ਬੱਸਾਂ, ਤੇ ਨਾ ਮੈਂ ਕਹਿੰਦੇ ਬਾੜੀਆਂ ਕਿਤੋਂ ਬਾਹਰੋਂ ਪਵਾਈਆਂ।
ਭੰਡਾਰੀ ਸਾਹਿਬ ਫਿਰ ਨੰਗੇ ਕਰ ਦੇਣਾ ਜਿਹੜੇ ਇਹਨਾਂ ਦੀ ਪਾਰਟੀ 'ਚ ਲੀਡਰ ਕਾਂਗਰਸ ਤਾਦੀ ਜਿੱਤੂ, ਨੰਗੇ ਕਰ ਦੇਣ। ਇੱਕ ਟਾਕ ਸ਼ੁਰੂ ਕਰਦੇ ਸੂਈ ਮਾਰਦੇ ਆ, ਸਿੱਧਾ ਕਿਉਂ ਨਹੀਂ ਨੰਗਾ ਕਰਦੇ? ਸਿੱਧਾ ਫਾਇਰ ਕਰਨ ਵੀ ਆਹ ਫਲਾਣੇ ਦੀ ਰੇਤ ਦੀ ਖਾਡੀ, ਫਲਾਣੇ ਦੇ ਸ਼ਰਾਬ ਦੇ ਠੇਕੇ ਹੀ, ਫਲਾਣੇ ਨੇ ਬੋੜੀਆਂ 'ਚੋਂ ਪੈਸੇ ਖਾਦੇ, ਸਿੱਧਾ ਕਰਨ।
ਉਹ ਸਰ ਨਹੀਂ ਉਹ ਕਿਤੋਂ
ਇਹ ਚੀਜ਼ ਜ਼ਿਆਦਾ ਨੁਕਸਾਨ ਦਿੰਦੀ ਚੋਬ।
ਪਰ ਹੋ ਸਕਦਾ
ਇੱਕ ਵਾਰੀ ਚੀਜ਼ ਫੜ ਹੋ ਜੇ ਨਾ ਬਿਮਾਰੀ ਦਾ, ਉਹ ਠੀਕ ਰਹਿੰਦੀ, ਸੂਈ ਮਾਰ ਮਾਰ ਪੱਸ ਕੱਢੋ ਨਾ, ਉਹ ਕੈਂਸਰ ਬਣ ਜਾਂਦਾ।
ਰਕੇਸ਼ ਜੀ ਹੋ ਸਕਦਾ ਹਾਈ ਕਮਾਨ ਉਹਨਾਂ ਨੇ ਦੱਸਿਆ ਵੀ। ਚਲੋ ਰਕੇਸ਼ ਜੀ, ਕੱਲ੍ਹ ਨਿਤਿਨ ਗਡਕਰੀ ਜਿਹੜੇ ਕੇਂਦਰੀ ਮੰਤਰੀ ਨੇ ਆਪਣੇ, ਉਹ ਪੰਜਾਬ ਸਨ, ਉਹਨਾਂ ਨੇ ਚਾਰ ਹਜ਼ਾਰ ਕਰੀਬ ਕਰੋੜ ਦੇ ਕਰੀਬ ਜਿਹੜੇ ਆ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਤੇ ਨਾਲ ਐਲਾਨ ਕੀਤਾ ਕਿ ਬਾਰਾਂ ਹਜ਼ਾਰ ਕਰੋੜ ਦੇ ਪ੍ਰੋਜੈਕਟ ਜਿਹੜੇ ਆ ਉਹ ਹੋਰ ਜਿਹੜੇ ਆ ਸ਼ੁਰੂ ਹੋਣਗੇ। ਹੁਣ ਤੁਸੀਂ ਦੇਖੋ ਕੱਲ੍ਹ ਉੱਥੇ ਨਾ ਮੁੱਖ ਮੰਤਰੀ ਸਾਹਿਬ ਸਨ, ਇਹਦਾ ਸੁਨੀਲ ਜਾਖੜ ਹੋਣੀ ਜਿਹੜੇ ਪ੍ਰਦੇਸ਼ ਅਧਿਅਕਸ਼ ਨੇ ਬੀਜੇਪੀ ਦੇ, ਉਹਨਾਂ ਨੇ ਵੀ ਕਿਤੇ ਨਾ ਕਿਤੇ ਮਤਲਬ ਜਾ ਉਹ ਜਤਾਇਆ, ਰੋਸ ਜਤਾਇਆ।
ਵੇਖੋ
ਕਹਿੰਦੇ ਇੱਕ ਪਾਸੇ ਤੇ ਤੁਸੀਂ ਕਹਿੰਦੇ ਵੀ ਪਾਣੀ ਪੀ ਪੀ ਕੇ ਕੋਸਦੇ ਰਹਿੰਦੇ ਜੇ ਸੈਂਟਰ ਸਰਕਾਰ ਨੂੰ।
ਵੀ ਸੈਂਟਰ ਦਿੰਦਾ ਕੁਛ ਨਹੀਂ।
ਤੇ ਜਦੋਂ ਦੇਣ ਆਇਆ ਬੰਦਾ, ਤੁਸੀਂ ਕਹਿੰਦੇ ਉਹ ਆਪ ਗਾਇਬ ਹੋ ਗਏ ਜੀ ਉੱਥੋਂ। ਨਾਲ ਉਹਨਾਂ ਨੇ ਵੀ ਖੇਸੀ ਗੱਲ ਕਹੀ ਆ, ਕਹਿੰਦੇ ਵੀ ਤੁਸੀਂ ਪਚਵੰਜਾ ਸੌ ਕਰੋੜ ਦਾ ਤਾਂ ਰੌਲਾ ਪਾਉਂਦੇ ਵੀ ਦੇਣ ਹੀ ਦਿਆ ਸੈਂਟਰ ਸਾਡਾ, ਆਰ ਡੀ ਐਫ ਫੰਡ ਹੋ ਗਿਆ ਜਾਂ ਦੂਜਾ ਪੈਸਾ, ਤੇ ਜਿਹੜਾ ਅੱਠ ਹਜ਼ਾਰ ਕਰੋੜ ਰੁਪਇਆ ਤੁਸੀਂ ਯੂਜ਼ ਨਹੀਂ ਕੀਤਾ ਸੈਂਟਰ ਦਾ, ਉਹਦਾ ਜਵਾਬ ਦਿਓ। ਉਹ ਕਹਿੰਦੇ ਵੀ ਕੋਈ ਬਹੁਤ ਸਾਰੇ ਜਿਹੜੇ ਅਸੀਂ ਕਹਿੰਦੇ ਨਿਯੋਤਾ ਦਿੱਤਾ ਸੀ ਕਈ ਮੰਤਰੀਆਂ ਨੂੰ ਵੀ, ਬਹੁਤ ਸਾਰੇ ਤਾਂ ਆਏ ਨਹੀਂ, ਤੇ ਜਿਹੜੇ ਆਏ ਵੀ ਪ੍ਰੋਗਰਾਮ ਦੇ ਵਿੱਚ, ਤੇ ਜਿਹੜੇ ਕਹਿੰਦੇ ਜਦੋਂ ਪਤਾ ਲੱਗਿਆ ਮੁੱਖ ਮੰਤਰੀ ਸਾਹਿਬ ਨਹੀਂ ਆ ਰਹੇ ਤੇ ਉਹ ਚਲੇ ਗਏ। ਵੀ ਪੰਜਾਬ ਦੇ ਲਈ ਹੀ ਸੈਂਟਰਲ ਮਿਨਿਸਟਰ ਆਏ ਸੀ। ਇਹ ਕੀ ਹੈ ਕਿ ਜੀ ਪੂਰੀ ਉਹਨਾਂ ਨੇ ਕੀ ਕੀ
ਵੇਖੋ ਜੀ, ਬਿਲਕੁਲ ਤੁਹਾਡੀ ਗੱਲ ਠੀਕ ਆ। ਆਂਦੇ ਵੀ ਗਡਕਰੀ ਸਾਹਿਬ ਕੱਲ੍ਹ ਆਏ ਸੀ, ਇੱਕ ਇਹੋ ਜਿਹੇ ਲੀਡਰ ਹੈਗੇ ਆ ਵੀ ਜਿਨ੍ਹਾਂ ਦੀ ਸਾਰੀ ਆਪੋਜੀਸ਼ਨ ਪਾਰਟੀਆਂ ਰਿਸਪੈਕਟ ਕਰ ਦਿੰਦੀਆਂ ਇਹਨਾਂ ਨੂੰ।
ਜੀ ਜੀ ਜੀ
ਮਾਨ ਸਾਹਿਬ ਨੂੰ ਪੰਜਾਬ ਦੇ ਭਲੇ ਲਈ ਇਹਨਾਂ ਦੀ ਲਈ ਜਾਣਾ ਚਾਹੀਦਾ ਹੈ।
ਜੀ
ਵੇਖੋ, ਉਹਨਾਂ ਚਾਰ ਹਜ਼ਾਰ ਜਿੱਦਾਂ ਦੀ ਦੱਸਿਆ ਕਰੋੜ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ, ਬਾਰਾਂ ਹਜ਼ਾਰ ਕਰੋੜ ਦੇ ਨਵੇਂ ਪ੍ਰੋਜੈਕਟਾਂ ਦਾ ਐਲਾਨ ਕਰਤਾ।
ਜੀ ਜੀ
ਆਂਦੇ ਪੰਜਾਬ ਵਿੱਚ ਨੌ ਸਾਲਾਂ 'ਚ ਨੌ ਸੌ ਤਰਤਾਲੀ ਕਿਲੋਮੀਟਰ ਲੰਬੇ ਹਾਈਵੇ ਬਣ ਗਏ ਆ।
ਜੀ
ਲੁਧਿਆਣੇ ਤੋਂ ਬਠਿੰਡਾ ਆਂਦੇ ਹੁਣ ਪੰਤਾਲੀ ਮਿੰਟ 'ਚ ਪਹੁੰਚਿਆ ਕਰੋਗੇ।
ਜੀ
ਭਾਰਤਮਾਲਾ ਪ੍ਰੋਜੈਕਟ ਦੇ ਹੇਠ ਉਹਨਾਂ ਪੰਜਾਬ ਵਿੱਚ ਬਾਰਾਂ ਸੌ ਛੱਬੀ ਕਿਲੋਮੀਟਰ ਹਾਈਵੇ ਦਾ ਉਹਨਾਂ ਕਿਹਾ ਵੀ ਨਿਰਮਾਣ ਹੋਰ ਕੀਤਾ ਜਾਊਗਾ।
ਜੀ
ਇੱਕ ਉਹਨਾਂ ਕਿਹਾ ਵੀ ਅੰਮ੍ਰਿਤਸਰ ਏਅਰਪੋਰਟ ਤੋਂ ਵੀ ਫੋਰ ਲੇਨ ਹਾਈਵੇ ਦੋ ਹਜ਼ਾਰ ਚੌਵੀ ਤੱਕ ਪੂਰਾ ਹੋ ਜਾਊਗਾ। ਵੇਖੋ, ਜੇ ਪੰਜਾਬ ਦੇ ਭਲੇ ਦੀ ਗੱਲ ਕਰਨ ਆਏ ਸੀ ਤੇ ਮੁੱਖ ਮੰਤਰੀ ਸਾਹਿਬ ਦਿੱਲੀ ਜਾ ਕੇ ਜੋ ਪੈਸੇ ਮੰਗਦੇ ਤੇ ਇੱਥੇ ਉਹਨਾਂ ਕੋਲ ਕੋਈ ਹੋਰ ਦੋ ਚੀਜ਼ਾਂ ਮੰਗ ਲੈਂਦੇ, ਪ੍ਰੋਜੈਕਟ ਮੰਗ ਲੈਂਦੇ।
ਜੀ ਜੀ
ਗਡਕਰੀ ਸਾਹਿਬ ਤਾਂ ਪੰਜਾਬ ਦੇ ਲੋਕਾਂ ਦਾ ਭਲਾ ਹੀ ਕਰਨ ਆਏ ਸੀ ਨਾ, ਪੰਜਾਬ ਦੇ ਭਲੇ ਵਾਸਤੇ ਤੇ ਇਹਨਾਂ ਨੂੰ ਜ਼ਰੂਰ ਜਾਣਾ ਚਾਹੀਦਾ ਸੀ ਉੱਥੇ।
ਜੀ ਜੀ
ਆਪਸੀ ਮਤਭੇਦ ਵੱਖਰੇ ਹੋ ਸਕਦੇ ਪਾਰਟੀਆਂ ਦੇ, ਪਰ ਗਡਕਰੀ ਸਾਹਿਬ ਇੱਕ ਇੱਦਾਂ ਦੇ ਲੀਡਰ ਆ ਜਿਨ੍ਹਾਂ ਦਾ ਕਿਸੇ ਨਾਲ ਮਤਭੇਦ ਹੀ ਨਹੀਂ।
ਅੱਗੇ ਜੀ ਵੇਖੋ, ਅੱਜ ਗੱਲ ਤੇ ਹੈਗੀ ਪੰਜਾਬ ਜਿਹੜਾ ਹੈ ਕਿ ਇੱਕ ਤੇ ਬਾਰਡਰ ਸਟੇਟ, ਇੱਥੇ ਇੰਡਸਟਰੀ ਲੱਗਣੀ ਚਾਹੀਦੀ, ਪਰ ਜੋ ਹਾਲਾਤ ਹੋਈ ਜਾਂਦੇ ਨਾ ਜੀ, ਲਾਅ ਐਂਡ ਆਰਡਰ ਸਥਿਤੀ ਹੋ ਗਈ ਜਾਂ ਧਰਨਿਆਂ ਦੀ ਗੱਲਬਾਤ ਹੋ ਗਈ ਜਾਂ ਜੇਲ੍ਹਾਂ 'ਚ ਗੈਂਗਸਟਰ ਹੋ ਗਏ, ਕੋਈ ਇਨਵੈਸਟ ਕਰਨ ਆਉਣਾ ਨਹੀਂ ਚਾਹੁੰਦਾ।
ਬਹੁਤ ਮਾੜੀ ਆ,
ਤੇ ਜੇ ਸੈਂਟਰਲ ਮਿਨਿਸਟਰ ਕੋਈ ਆਉਂਦਾ, ਉਹ ਵੀ ਨਿਤਿਨ ਗਡਕਰੀ ਵਰਗਾ, ਵੀ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਤੇ ਦੱਸਦੇ ਵੀ ਸਾਨੂੰ ਇਹ ਚੀਜ਼ਾਂ ਚਾਹੀਦੀਆਂ, ਤੇ ਹੋ ਸਕਦਾ ਕਿ ਉਹ ਗੱਲ ਤੁਹਾਡੀ ਪੀਐਮ ਮੋਦੀ ਸਾਹਿਬ ਤੱਕ ਪਹੁੰਚਦੀ ਤੇ ਤੁਹਾਨੂੰ ਮਿਲਦਾ। ਪਰ ਜਦੋਂ ਤੁਸੀਂ ਲੜਾਈ ਪਾ ਧਰਨੀ ਹੈ, ਤੁਸੀਂ ਜਾਣਾ ਹੀ ਨਹੀਂ, ਈਗੋ ਛੱਡਣੀ ਚਾਹੀਦੀ ਹੈ।
ਟਕਰਾਅ ਨਹੀਂ ਚੰਗਾ ਹੁੰਦਾ।
ਠੀਕ ਹੈ ਜੀ। ਇੱਕ ਮੈਂ ਨਾ ਬਿਆਨ ਪੜ੍ਹ ਰਿਹਾ ਸੀ, ਜੈਪੁਰ ਦੇ ਮੰਤਰੀ ਨੇ, ਉਹ ਕਹਿੰਦੇ ਅੱਠ ਉਹਨਾਂ ਦੇ ਸਾਹਿਬ ਦੇ ਅੱਠ ਬੱਚੇ ਜੇ ਆਪਣੇ, ਤੇ ਉਹ ਲੋਕਾਂ ਨੂੰ ਵੀ ਕਹਿੰਦੇ ਵੀ ਖੂਬ ਬੱਚੇ ਪੈਦਾ ਕਰੋ। ਤੁਸੀਂ ਦੇਖੋ ਬੰਦਾ ਬੱਚੇ, ਵੈਸੇ ਪਹਿਲੇ ਮੰਤਰੀ ਨਹੀਂ ਜਿਨ੍ਹਾਂ ਦਾ ਇਹੋ ਜਿਹਾ ਬਿਆਨ ਆਇਆ, ਪਹਿਲੇ ਵੀ ਹੋਰ ਤਰ੍ਹਾਂ ਦੇ ਜਿਹੜੇ ਜਿਹੜੇ ਮੰਤਰੀ ਨੇ ਦੂਸਰੇ ਮਤਲਬ ਵੱਖ ਵੱਖ ਸਮੁਦਾਇ ਦੇ, ਉਹ ਕਹਿੰਦੇ ਵੀ ਖਤਰੇ 'ਚ ਆ, ਬੱਚੇ ਪੈਦਾ ਕਰੋ। ਉਹ ਭਾਈ ਸਾਹਿਬ ਬੱਚੇ ਪੈਦਾ ਕਰੀ ਜਾਓਗੇ, ਖਾਣ ਨੂੰ ਕਿੱਥੋਂ ਆਊਗਾ? ਸਕੂਲ ਪਹਿਲੇ ਨਹੀਂ
ਆਂਦੇ ਜੀ, ਆਂਦੇ ਮੋਦੀ ਸਾਹਿਬ ਘਰ ਬਣਾ ਕੇ ਦੇਣਗੇ, ਉਹ ਨਾਲੇ ਮੋਦੀ ਸਾਹਿਬ ਕਣਕ ਫ੍ਰੀ ਦੇ ਰਹੇ ਆ ਅੱਸੀ ਕਰੋੜ ਬੰਦਿਆਂ ਨੂੰ।
ਨਹੀਂ ਨਹੀਂ ਪਰ ਇਹ ਵੀ ਪਤਾ ਲੱਗਾ ਵੀ ਇਹ ਆਪ ਤੇ ਵਿਚਾਰੇ ਕੱਚੇ ਘਰ 'ਚ ਰਹਿੰਦੇ ਆ, ਵੀ ਤੁਹਾਡੇ ਅੱਠ ਨਿਆਣੇ ਅੱਠ ਘਰ ਲਾਓ ਨਾ ਪਹਿਲੇ ਮੋਦੀ ਸਾਹਿਬ ਕੋਲੋਂ। ਹੁਣ ਕੋਈ ਦੂਜੇ ਬੰਦੇ ਨੂੰ ਤੁਸੀਂ ਕਹੀ ਜਾਂਦੇ ਜੇ, ਉਹ ਵਿਚਾਰਾ ਤੁਹਾਡੇ ਆਖੇ ਲਾ ਕੇ ਵੀ ਛੇ ਸੱਤ ਨਿਆਣੇ ਬਣਾ ਲਵੇ, ਕੋਈ ਰਿਕਸ਼ਾ ਵਾਲਾ ਜਾਂ ਕੋਈ ਟੈਂਪੋ ਵਾਲਾ।
ਭੰਡਾਰੀ ਸਾਹਿਬ, ਕਿਸੇ ਹੱਦ ਤੱਕ ਗੱਲ ਠੀਕ ਹੈ, ਬੱਚੇ ਦੋ ਤਿੰਨ ਤਿੰਨ ਜ਼ਰੂਰ ਚਾਹੀਦੇ ਹੁੰਦੇ ਆ। ਵੀ ਹੁਣ ਤੁਸੀਂ ਇੱਕ ਇੱਕ ਬੱਚਾ ਉਹ ਵੀ ਵਿਦੇਸ਼ ਤੁਰ ਪੈਂਦਾ ਤੇ ਮਾਂ ਪਿਓ ਵਿਚਾਰੇ ਇੱਥੇ ਜਦੋਂ ਕੋਈ ਸ- ਕਿਸੇ ਦਾ ਕੋਈ ਮ੍ਰਿਤੂ ਹੋ ਜਾਂਦੀ, ਕੋਈ ਬਿਮਾਰ ਪੈ ਜਾਂਦਾ ਤੇ ਉਹਦੇ ਨਿਆਣਾ ਹੀ ਉਡੀਕਦਾ ਰਹਿੰਦਾ ਵੀ ਆਊ ਕਦੋਂ।
ਜੀ। ਇਹ
ਮੋਰਚਰੀਆਂ 'ਚ ਸ਼ਵ ਰੁਲਦੇ ਰਹਿੰਦੇ ਆ।
ਅੱਠ ਬੱਚਿਆਂ ਦੀ ਗੱਲ ਨਹੀਂ ਠੀਕ, ਦੋ ਕੁ ਵਾਲੀ ਠੀਕ ਆ।
ਇਹ ਰਾਜਸਥਾਨ ਦੇ ਮੰਤਰੀ ਜੀ ਰਕੇਸ਼ ਜੀ ਬਾਬੂ ਲਾਲ ਖਰਾੜੀ, ਦੋ ਉਹਨਾਂ ਦੀਆਂ ਇਹ ਘਰ ਵਾਲੀਆਂ ਤੇ ਅੱਠ ਬੱਚੇ, ਚਾਰ ਮੁੰਡੇ ਤੇ ਚਾਰ ਕੁੜੀਆਂ।
ਹੁਣ ਮਗਰੋਂ ਕਹਿੰਦੇ ਘਰ ਵਾਲੀਆਂ ਦੋ ਦੋ ਤਿੰਨ ਤਿੰਨ ਅੱਗੋਂ।
ਚਲੋ ਇਹ ਤਾਂ ਉਹਨਾਂ ਵੀ ਇਹ ਤੇ ਉਹਨਾਂ ਦਾ ਵਿਚਾਰ ਆ, ਅਸੀਂ ਤੇ ਸਿਰਫ ਗੱਲ ਹੀ ਕਰ ਰਹੇ ਹਾਂ ਕਿ ਜੀ ਅੱਜ ਨਾ ਐਨ ਆਈ ਏ ਨੇ ਸਿੱਧੂ ਮੂਸੇਵਾਲੇ ਦੇ ਜਿਹੜੇ ਕਾਤਲ ਨੇ ਨਾ ਜੀ, ਉਹਨਾਂ ਦੇ ਘਰਾਂ ਦੇ ਉੱਤੇ ਰੇਡ ਮਾਰੀ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਕਹਿੰਦੇ ਉੱਥੋਂ ਉਹਨਾਂ ਨੂੰ ਪਤਾ ਲੱਗੀਆਂ। ਚਲੋ ਫਿਰ ਡਿਸਕਸ ਕਰਾਂਗੇ, ਸਮਾਂ ਹੋ ਗਿਆ, ਇਜਾਜ਼ਤ ਲਈਏ ਆਪਣੇ ਦਰਸ਼ਕਾਂ ਕੋਲੋਂ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਅਸੀਂ ਵਾਰ-ਵਾਰ ਕਹਿੰਦੇ ਹਾਂ, ਤੁਹਾਡੇ ਦਿੱਤੇ ਗਏ ਸੁਝਾਅ, ਤੁਹਾਡੀਆਂ ਕੀਤੀਆਂ ਗਈਆਂ ਟਿੱਪਣੀਆਂ ਸਾਡੇ ਲਈ ਬਹੁਤ ਮਾਇਨੇ ਰੱਖਦੀਆਂ। ਸਾਨੂੰ ਕੋਈ ਵੀ ਤੁਸੀਂ ਦੱਸੋ ਕਿਤੇ ਭ੍ਰਸ਼ਟਾਚਾਰ ਹੁੰਦਾ ਹੈ, ਸਾਨੂੰ ਦਸਤਾਵੇਜ਼ ਭੇਜੋ, ਅਸੀਂ ਤੁਹਾਡੀ ਜਿਹੜੀ ਗੱਲ ਪ੍ਰਮੁੱਖਤਾ ਦੇ ਨਾਲ ਚੁੱਕਾਂਗੇ ਪ੍ਰਸ਼ਾਸਨ ਦੇ ਅੱਗੇ ਵੀ ਤੇ ਸਰਕਾਰ ਦੇ ਅੱਗੇ ਵੀ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।